ਨਮਸਕਾਰ, DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ DD Punjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ Hello Doctor, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸੇ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਹੁੰਦੇ ਨੇ ਐਕਸਪਰਟਸ। ਦੋਸਤੋ, ਪੈਸੇ ਦੇ ਨਾਲ ਅਸੀਂ ਬਹੁਤ ਸਾਰੀਆਂ ਮੈਡੀਸਿਨਸ, ਬਹੁਤ ਸਾਰੀਆਂ ਟਰੀਟਮੈਂਟਸ ਬੇਸ਼ੱਕ ਲੈ ਸਕਦੇ ਹਾਂ, ਬਟ ਜੇ ਆਪਾਂ ਚੰਗੀ ਸਿਹਤ ਦੀ ਗੱਲ ਕਰੀਏ ਤਾਂ ਚੰਗੀ ਸਿਹਤ ਲਈ ਚੰਗੀ ਦਿਨਚਰਿਆ, ਚੰਗਾ ਖਾਣ-ਪਾਨ ਬਹੁਤ ਜ਼ਰੂਰੀ ਹੈ। ਇਹਨਾਂ ਚੀਜ਼ਾਂ ਨੂੰ ਲਾਈਫ ਦੇ ਵਿੱਚ ਡਿਸਪਲਿਨ ਨੂੰ ਫੋਲੋ ਕਰਕੇ ਹੀ ਅਸੀਂ ਚੰਗੀ ਸਿਹਤ ਜਿਹੜੀ ਹੈ ਆਪਣੇ ਜੀਵਨ ਦੇ ਵਿੱਚ ਲਿਆ ਸਕਦੇ ਹਾਂ। ਔਰ ਖਾਸ ਤੌਰ ਤੇ ਅੱਜ ਦੀ ਆਪਾਂ ਗੱਲ ਕਰੀਏ, ਗਰਮੀਆਂ ਦੇ ਇਸ ਮੌਸਮ ਦੀ ਗੱਲ ਕਰੀਏ ਤਾਂ ਵੈਸੇ ਗਰਮੀਆਂ ਬਹੁਤ ਸਾਰੀਆਂ ਬਿਮਾਰੀਆਂ ਆਪਣੇ ਨਾਲ ਲੈ ਕੇ ਆਉਂਦੀ ਹੈ, ਬਟ ਅੱਜ ਦੇ ਸਮੇਂ ਦੇ ਵਿੱਚ ਟਾਈਫਾਈਡ ਜਿਹੜਾ ਹੈ ਉਹ ਬਹੁਤ ਦੇਖਿਆ ਜਾ ਰਿਹਾ ਹੈ। ਸੋ ਅੱਜ ਦੇ ਆਪਣੇ ਪ੍ਰੋਗਰਾਮ Hello Doctor ਦੇ ਵਿੱਚ ਇਸੇ ਬਾਰੇ ਚਰਚਾ ਕਰਾਂਗੇ ਕਿ ਟਾਈਫਾਈਡ ਕੀ ਹੈ, ਕੀ ਕਾਰਨ ਰਹਿੰਦੇ ਨੇ ਟਾਈਫਾਈਡ ਦੇ, ਕੀ ਸਿੰਪਟਮਸ ਰਹਿੰਦੇ ਨੇ ਔਰ ਕਿਸ ਤਰ੍ਹਾਂ ਇੱਕ ਰਾਈਟ ਟ੍ਰੀਟਮੈਂਟ ਲੈ ਕੇ ਅਸੀਂ ਇਸ ਨੂੰ ਟਰੀਟ ਕਰ ਸਕਦੇ ਹਾਂ। ਸੋ ਆਗਾਜ਼ ਕਰ ਲੈਨੇ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਸਾਡੇ ਅੱਜ ਦੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ ਐਮਡੀ ਮੈਡੀਸਿਨ ਡਾਕਟਰ ਹੇਮੰਤ ਪੁਰੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਜੀ ਡਾਕਟਰ ਸਾਹਿਬ, ਜਿੱਦਾਂ ਮੈਂ ਕਿਹਾ ਕਿ ਟਾਈਫਾਈਡ ਦੇ ਕੇਸਿਸ ਬਹੁਤ ਜ਼ਿਆਦਾ ਵੱਧ ਰਹੇ ਨੇ ਅੱਜ ਦੇ ਟਾਈਮ ਤੇ, ਸੋ ਜਨਰਲੀ ਤਾਂ ਅਸੀਂ ਸਾਰੇ ਪਰਿਚੈ ਹਾਂ ਟਾਈਫਾਈਡ ਦੇ ਨਾਲ, ਬੁਖਾਰ ਤੋਂ ਅੱਗੇ ਉਹਨੂੰ ਆਪਾਂ ਜਾਣਦੇ ਹਾਂ, ਬਟ ਮੈਡੀਕਲ ਲੈਂਗੁਏਜ ਦੇ ਵਿੱਚ ਅਗਰ ਅਸੀਂ ਸਮਝੀਏ ਤਾਂ ਫਿਰ ਟਾਈਫਾਈਡ ਕੀ ਹੈ?
ਹੂੰ ਹੂੰ ਟਾਈਫਾਇਡ ਦੇਖੋ ਇੱਕ ਇਹੋ ਜਿਹੀ ਬਿਮਾਰੀ ਹੈ, ਬੁਖਾਰ ਤਾਂ ਆਉਣਾ ਬੜੇ ਦੇਰ ਦੀ ਗੱਲ ਹੁੰਦੀ ਹੈ।
ਜੀ
ਜਦੋਂ ਸਰੀਰ 'ਚ ਕਿਸੇ ਵੀ ਬਿਮਾਰੀ 'ਚ ਬੁਖਾਰ ਆਉਣ ਲੱਗਦਾ ਹੈਗਾ, ਮਤਲਬ ਉਹ ਤੁਹਾਡਾ ਜਿਹੜਾ ਦਾਇਰਾ ਹੈਗਾ ਜਿੱਥੇ ਤੁਹਾਡੀ ਇਮਿਊਨਿਟੀ ਖਤਮ ਹੁੰਦੀ ਹੈ, ਉਹਨੂੰ ਪਾਰ ਕਰਕੇ ਅੰਦਰ ਇਨਫੈਕਸ਼ਨ ਫੈਲ ਗਈ ਹੁੰਦੀ ਹੈ। ਬੁਖਾਰ ਉਦੋਂ ਹੀ ਸਰੀਰ 'ਚ ਆਉਣਾ ਸ਼ੁਰੂ ਹੁੰਦਾ ਹੈਗਾ।
ਜੀ।
ਮੇਨ ਟਾਈਫਾਇਡ ਦੇ ਜਿਹੜੇ ਸਿੰਪਟਮਸ ਜਿਹੜੇ ਆਪਾਂ ਨੂੰ ਪਹਿਲਾਂ ਨਜ਼ਰ ਆਉਂਦੇ ਹੈਗੇ ਆ, ਉਹ ਹੁੰਦਾ ਹੈ ਕਿ ਪੇਟ ਅਪਸੈਟ ਜਿਹਾ ਰਹਿਣਾ, ਮਤਲਬ ਪੇਟ 'ਚ ਵੱਟ ਜਿਹਾ ਉੱਠਿਆ, ਲੈਟਰਿਨ ਜਾਣ ਨੂੰ ਮਨ ਕੀਤਾ, ਦਿਨ 'ਚ ਦੋ ਤਿੰਨ ਵਾਰ ਹੋਇਆ, ਕਦੀ ਕਬਜ਼ ਹੋ ਗਈ, ਕਦੀ ਪੇਟ ਇੱਦਾਂ ਲੱਗੇਗਾ ਜਿੱਦਾਂ ਉਫਾਰਾ ਜਿਹਾ ਪਿਆ ਹੋਇਆ, ਡਕਾਰ ਜ਼ਿਆਦਾ ਆਣੇ, ਮਤਲਬ ਹਾਜ਼ਮਾ ਤੁਹਾਡਾ ਸਹੀ ਨਹੀਂ ਹੋਣਾ।
ਹੂੰ ਹੂੰ ਜੀ। ਹੂੰ ਹੂੰ
ਦੂਸਰਾ ਇਹਦਾ ਸਿੰਪਟਮ ਜਿਹੜਾ ਬਹੁਤ ਕਾਮਨ ਹੈਗਾ, ਉਹ ਸਰੀਰ ਟੁੱਟਣਾ, ਲੱਤਾਂ ਥਿਬਣੀਆਂ, ਸਰੀਰ 'ਚ ਜਾਨ ਨਾ ਰਹਿ ਜਾਣਾ, ਮਤਲਬ ਕਿ ਅੰਦਰੋਂ ਜਿੱਦਾਂ ਨਿਚੋੜ ਜਾਣਾ ਤੁਸੀਂ।
ਹੂੰ ਹੂੰ ਹੂੰ
ਇਸ ਟਾਈਫਾਇਡ ਦੇ ਸਿੰਪਟਮਸ ਹੈ। ਫਿਰ ਉਸ ਤੋਂ ਬਾਅਦ ਈਵਨਿੰਗ ਰਾਈਜ਼ ਆਫ ਟੈਂਪਰੇਚਰ, ਯਾਨੀ ਸ਼ਾਮ ਨੂੰ ਬੁਖਾਰ ਆਉਣਾ ਸ਼ੁਰੂ ਹੁੰਦਾ ਹੈਗਾ।
ਹੂੰ
ਤੇ ਬਾਕੀ ਉਸ ਤੋਂ ਬਾਅਦ, ਬੁਖਾਰ ਤੋਂ ਬਾਅਦ ਵਾਲੀ ਸਟੇਜ ਹੁੰਦੀ ਹੈ ਅੱਗੇ, ਜੋ ਅੱਜ ਤੋਂ ਵੀਹ ਸਾਲ ਪਹਿਲਾਂ ਟਾਈਫਾਇਡ ਜਾਨਲੇਵਾ ਮੰਨਿਆ ਜਾਂਦਾ ਸੀਗਾ, ਉਹ ਪੇਟ ਦੀ ਆਂਤੜੀਆਂ 'ਚ ਅਲਸਰ, ਛਾਲੇ ਬਣਾ ਦਿੰਦਾ, ਜੋ ਕਿ ਫਟ ਸਕਦੇ ਆ ਤੇ ਫਿਰ ਇਮੀਡੀਏਟਲੀ ਆਪਰੇਸ਼ਨ ਦੀ ਨੌਬਤ ਤੱਕ ਆ ਜਾਂਦੀ ਹੈ ਔਰ ਜਾਨਲੇਵਾ ਹੁੰਦੀ ਹੈ ਬਿਮਾਰੀ।
ਹੂੰ ਹੂੰ ਓਕੇ ਹੂੰ ਜੀ।
ਪਰ ਅੱਜ ਕੱਲ੍ਹ ਡਾਕਟਰ ਸਾਰੇ ਬੜੇ ਸਮਝਦਾਰ ਹੋ ਗਏ ਆ, ਇਲਾਜ ਟਾਈਫਾਇਡ ਇੰਨੇ ਸੀਰੀਅਸ ਤੱਕ ਜਾਂਦਾ ਹੀ ਨਹੀਂ ਹੈ।
ਹੂੰ ਹੂੰ ਹੂੰ
ਕਈ ਡਾਕਟਰ ਤਾਂ ਆਪਣੇ ਮਰੀਜ਼ਾਂ ਨੂੰ ਕਹਿੰਦੇ ਆ ਕਿ ਆਪਾਂ ਟੀਕਾਕਰਨ ਕਰਵਾਈਏ ਤਾਂ ਕਿ ਟਾਈਫਾਇਡ ਹੋਵੇ ਹੀ ਨਾ।
ਹੂੰ ਹੂੰ ਜੀ ਜੀ
ਠੀਕ ਹੈ, ਬਾਕੀ ਹੋਰ ਬੜੇ ਪਰਹੇਜ਼ ਹੈ ਜੋ ਆਪਾਂ ਹੌਲੀ ਹੌਲੀ ਅੱਗੇ ਸਾਰੇ ਡਿਸਕਸ ਕਰੀ ਜਾਵਾਂਗੇ।
ਡਾਕਟਰ ਸਾਹਿਬ, ਜਿੱਦਾਂ ਤੁਸੀਂ ਬੁਖਾਰ ਦੀ ਗੱਲ ਕੀਤੀ, ਮਲੇਰੀਆ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਬੁਖਾਰ ਜਿਹੜਾ ਹੈ ਉਤਰਦਾ ਔਰ ਚੜ੍ਹਦਾ ਹੈ, ਕਿ ਟਾਈਫਾਈਡ ਦੇ ਵਿੱਚ ਵੀ ਇਸੇ ਤਰ੍ਹਾਂ ਰਹਿੰਦਾ ਹੈ?
ਟਾਈਫਾਇਡ ਦਾ ਬੁਖਾਰ ਅਨਪ੍ਰੈਡਿਕਟੇਬਲ ਹੁੰਦਾ ਹੈਗਾ। ਸ਼ੁਰੂ ਸ਼ੁਰੂ 'ਚ ਇਹ ਸਿਰਫ ਸ਼ਾਮਾਂ ਨੂੰ ਆਉਂਦਾ ਹੈ, ਜਦੋਂ ਬੰਦਾ ਪੂਰਾ ਥੱਕ ਟੁੱਟ ਚੁੱਕਿਆ ਹੁੰਦਾ ਹੈ ਸਾਰੀ ਆਪਣੀ ਦਿਨਚਰਿਆ ਕਰਕੇ।
ਹੂੰ ਹੂੰ ਜੀ।
ਫਿਰ ਜਿੱਦਾਂ ਜਿੱਦਾਂ ਇਨਫੈਕਸ਼ਨ ਆਂਤੜੀਆਂ 'ਚ ਫੈਲਦੀ ਹੈ, ਪੇਟ 'ਚ ਫੈਲਦੀ ਹੈ, ਉਹ ਬੁਖਾਰ ਫਿਰ ਕੰਟੀਨਿਊਸ ਹੋ ਜਾਂਦਾ।
ਹੂੰ ਹੂੰ ਓਕੇ।
ਉਹ ਲੋਕੀ ਕੀ ਕਰਦੇ, ਡੋਲੋ ਲੈ ਲੈਂਦੇ, ਉਹਨੇ ਤਾਂ ਬੁਖਾਰ ਲਿਆਉਣਾ ਹੀ ਨੀਚੇ ਹੈਗਾ।
ਹੂੰ ਜੀ।
ਉਹ ਡੋਲੋ ਦਾ ਅਸਰ ਹਰ ਇਨਸਾਨ 'ਚ ਅਲੱਗ-ਅਲੱਗ ਰਹਿੰਦਾ, ਕਿਸੇ 'ਚ ਚਾਰ ਘੰਟੇ ਰਹੇਗਾ, ਕਿਸੇ 'ਚ ਛੇ ਘੰਟੇ ਰਹੇਗਾ।
ਹੂੰ
ਉਹ ਜਦੋਂ ਡੋਲੋ ਦਾ ਜਾਂ ਕਰੋਸਿਨ ਦਾ ਜਿਹੜੀ ਵੀ ਤੁਸੀਂ ਗੋਲੀ ਖਾਂਦੇ ਹੋ, ਉਹਦਾ ਅਸਰ ਖਤਮ ਹੋਏਗਾ ਪੈਰਾਸੀਟਾਮੋਲ ਦਾ, ਉਹ ਬੁਖਾਰ ਫਿਰ ਵਾਪਸ ਆ ਜਾਏਗਾ।
ਹੂੰ ਜੀ ਜੀ ਡਾਕਟਰ ਸਾਹਿਬ, ਜਿੱਦਾਂ ਹਰ ਬਿਮਾਰੀ ਦੀਆਂ ਸਟੇਜੇਸ ਰਹਿੰਦੀਆਂ ਨੇ, ਅੱਗੇ ਕਲਾਸੀਫਿਕੇਸ਼ਨਸ ਹੁੰਦੀਆਂ ਨੇ, ਕਿ ਆਪਾਂ ਟਾਈਫਾਈਡ ਨੂੰ ਵੀ ਇਸ ਤਰ੍ਹਾਂ ਸਮਝ ਸਕਦੇ ਹਾਂ ਕਿ ਇਸ ਦੀਆਂ ਕੁਝ ਟਾਈਪਸ ਨੇ, ਸਟੇਜੇਸ ਨੇ?
ਟਾਈਫਾਇਡ ਦੋ ਤਰ੍ਹਾਂ ਦੇ ਮੇਨ ਬੈਕਟੀਰੀਆ ਹੁੰਦੇ ਆ, ਇੱਕ ਹੁੰਦਾ ਸੈਲਮੋਨੈਲਾ ਟਾਈਫੀ, ਇੱਕ ਹੁੰਦਾ ਪੈਰਾਟਾਈਫੀ।
ਜੀ।
ਠੀਕ ਹੈ, ਇਹਦੀ ਅੱਗੇ ਹੋਰ ਛੋਟੇ ਛੋਟੇ ਸਟ੍ਰੇਨ ਹੁੰਦੇ ਆ ਜਿਹੜੇ ਇਹਨਾਂ ਦੇ ਜੈਨੇਟਿਕ ਮੇਕਅਪ ਤੇ ਡਿਪੈਂਡ ਕਰਦੇ ਹੁੰਦੇ ਆ, ਉਹ ਹਰ ਸਾਲ ਸਟ੍ਰੇਨ ਬਦਲਦੇ ਰਹਿੰਦੇ।
ਹੂੰ ਓਕੇ।
ਤੇ ਟਾਈਫਾਇਡ, ਪੈਰਾਟਾਈਫੀ ਦੋ ਮੇਨ ਕਲਾਸਿਸ ਹੈਗੀਆਂ, ਤੇ ਇਸ ਤੋਂ ਬਾਅਦ ਅੱਗੇ ਇਹਨਾਂ ਦੇ ਸਟ੍ਰੇਨਸ ਹੁੰਦੇ ਆ।
ਹੂੰ ਹੂੰ
ਜਿੱਦਾਂ ਕੋਵਿਡ ਉੱਨੀ ਆਇਆ ਸੀਗਾ, ਉਹਦਾ ਆਪਾਂ ਕਹਿੰਦੇ ਸੀ ਹਰ ਸਾਲ ਨਵਾਂ ਸਟ੍ਰੇਨ ਆਈ ਜਾਂਦਾ ਹੈਗਾ।
ਹੂੰ ਹੂੰ ਜੀ, ਹੂੰ ਬਿਲਕੁਲ, ਬਦਲਦਾ ਰਹਿੰਦਾ।
ਇੱਦਾਂ ਟਾਈਫਾਇਡ ਵੀ ਆਪਣੇ ਸਟ੍ਰੇਨ ਬਦਲਦਾ ਰਹਿੰਦਾ ਹੈਗਾ, ਤੇ ਜਿਹੜੇ ਐਂਟੀਬਾਇਓਟਿਕ ਤੁਹਾਨੂੰ ਪਿਛਲੀ ਵਾਰ ਕੰਮ ਕਰ ਰਹੇ ਸੀ, ਹੋ ਸਕਦਾ ਅਗਲੇ ਸਾਲ ਜਦੋਂ ਟਾਈਫਾਇਡ ਹੋਵੇ ਉਹ ਤੁਹਾਨੂੰ ਐਂਟੀਬਾਇਓਟਿਕ ਕੰਮ ਹੀ ਨਾ ਕਰਨ।
ਹੂੰ ਹੂੰ ਕੰਮ ਹੀ ਨਾ ਕਰਨ। ਜੀ ਡਾਕਟਰ ਸਾਹਿਬ, ਜੇ ਆਪਾਂ ਕਾਰਨਾਂ ਦੀ ਗੱਲ ਕਰੀਏ, ਹੈ ਨਾ, ਕੁਛ ਨਾ ਕੁਛ ਤਾਂ ਅਸੀਂ ਗਲਤੀਆਂ ਜ਼ਰੂਰ ਕਰਦੇ ਹਾਂ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ। ਸੋ ਐਸੇ ਕਿਹੜੇ ਕਾਰਨ ਨੇ ਜੋ ਟਾਈਫਾਇਡ ਦੇ ਵੱਲ ਲੈ ਕੇ ਜਾਂਦੇ ਨੇ, ਕਿਹੜੀਆਂ ਐਸੀਆਂ ਕਮੀਆਂ ਨੇ ਜਿਹਨੂੰ ਦੂਰ ਕਰਨਾ ਚਾਹੀਦਾ ਹੈ, ਜਿੱਥੋਂ ਥੋੜ੍ਹਾ ਜਿਹਾ ਆਪਾਂ ਪ੍ਰੀਕਾਸ਼ਨ ਕਰ ਸਕਦੇ ਹਾਂ?
ਦੇਖੋ, ਟਾਈਫਾਇਡ ਜਿਹੜੀ ਬਿਮਾਰੀ ਹੈਗੀ ਆ, ਉਹ ਫੈਲਦਾ ਹੈਗਾ ਖਾਣ ਪੀਣ ਦੀਆਂ ਚੀਜ਼ਾਂ ਤੋਂ।
ਜੀ।
ਸਰਦੀਆਂ 'ਚ ਕੋਈ ਵੀ ਚੀਜ਼ 'ਚ ਬੈਕਟੀਰੀਆ ਇਸ ਲਈ ਨਹੀਂ ਪੈਦਾ ਹੁੰਦਾ ਕਿਉਂਕਿ ਮੌਸਮ ਠੰਡਾ ਹੁੰਦਾ ਹੈ ਸਰਦੀਆਂ 'ਚ, ਇਸੇ ਲਈ ਟਾਈਫਾਇਡ ਵਰਗੀਆਂ ਜਾਂ ਪੇਟ ਦੀਆਂ ਬਿਮਾਰੀਆਂ ਘੱਟ ਜਾਂਦੀਆਂ ਹੈਗੀਆਂ।
ਹੂੰ ਹੂੰ
ਤੇ ਗਰਮੀਆਂ ਆਉਂਦੇ ਹੀ ਹੁਣ ਆਪਾਂ ਦੁੱਧ ਹੀ ਬਾਹਰ ਪਿਆ ਰਹਿਣ ਦਈਏ, ਉਹਨੇ ਸ਼ਾਮ ਤੱਕ ਖਰਾਬ ਹੋ ਜਾਣਾ।
ਹੂੰ ਹੂੰ ਜੀ।
ਸ਼ਾਮ ਤੱਕ ਹੀ ਅੱਜ ਕੱਲ੍ਹ ਜੋ ਚਾਲੀ ਡਿਗਰੀ ਹੈ, ਚਾਰ ਪੰਜ ਘੰਟੇ 'ਚ ਖਰਾਬ ਹੋ ਜਾਣਾ।
ਬਿਲਕੁਲ।
ਇਸੇ ਲਈ ਬੈਕਟੀਰੀਆ ਜਾਂ ਜਿਹੜੇ ਵਾਇਰਸ ਹੈ ਜ਼ਿਆਦਾ ਪਨਪਦੇ ਹੈਗੇ ਤੀਹ ਤੋਂ ਟੈਂਪਰੇਚਰ ਜਦੋਂ ਉੱਤੇ ਹੁੰਦਾ ਹੈ।
ਹੂੰ
ਤੋ ਅੱਜ ਕੱਲ੍ਹ ਦੇਖੋ, ਪਰਹੇਜ਼ ਤਾਂ ਇਹ ਰੱਖਣਾ ਚਾਹੀਦਾ ਹੈਗਾ, ਫਿਲਟਰ ਟਾਈਫਾਇਡ ਨੂੰ ਨਹੀਂ ਸਾਫ਼ ਕਰਦਾ।
ਹੂੰ
ਫਿਲਟਰਡ ਪਾਣੀ ਨੂੰ ਵੀ ਤੁਸੀਂ ਉਬਾਲ ਕੇ ਪੀਆ ਕਰੋ।
ਓਕੇ ਹੂੰ
ਬੈਸਟ ਇਹੀ ਹੁੰਦਾ ਜੇ ਤੁਸੀਂ ਕਿਸੇ ਦੇ ਘਰ ਵੀ ਗਏ, ਉਹਨੂੰ ਪੁੱਛੋ ਪਾਣੀ ਉਬਾਲਿਆ ਹੋਇਆ ਕਿ ਨਹੀਂ ਹੈ, ਕਿਉਂਕਿ ਹਰ ਕਿਸੇ ਦੇ ਘਰੇ ਵੀ ਹੋ ਸਕਦਾ।
ਹੂੰ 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 ਹੂੰ
ਹੁਣ ਕਈ ਲੋਕ ਮਿਲਦੇ ਹੈਗੇ, ਬਾਹਰ ਦਾ ਤਾਂ ਅਸੀਂ ਖਾਂਦੇ ਪੀਂਦੇ ਜੀ ਨਹੀਂ, ਸਾਨੂੰ ਟਾਈਫਾਇਡ ਕਿੱਦਾਂ ਹੋ ਗਿਆ?
ਬਿਲਕੁਲ ਹੂੰ
ਕਿਤੇ ਬਾਹਰ ਜਾ ਕੇ ਪਾਣੀ ਪੀਤਾ ਹੋਣਾ, ਠੀਕ ਹੈ।
ਹੂੰ ਬਿਲਕੁਲ।
ਫਿਰ ਕਹਿਣਗੇ ਅਸੀਂ ਤਾਂ ਫਰੈਸ਼ ਜੂਸ ਪੀਤਾ ਸੀਗਾ।
ਹੂੰ
ਮੈਂ ਕਿਹਾ ਫਰੈਸ਼ ਜੂਸ ਤਾਂ ਤੁਸੀਂ ਪੀਤਾ ਸੀ, ਉਹਦੇ 'ਚ ਬਰਫ਼ ਕਿਹੜੀ ਪਾਈ ਸੀ ਉਹਨੇ?
ਬਿਲਕੁਲ। ਹੂੰ
ਉਹ ਬਰਫ਼ ਨੂੰ ਕਦੀ ਲਿਆਂਦੇ ਦੇਖੋ ਆਟੋਆਂ 'ਚ, ਰਿਕਸ਼ਾ 'ਚ ਕਿੱਦਾਂ ਗੰਦੀ ਗੰਦੀ ਆਉਂਦੀ ਹੈਗੀ ਹੈ।
ਹੂੰ
ਇਹ ਕੀਟਾਣੂ ਉੱਥੋਂ ਆਉਂਦੇ ਨੇ।
ਜੀ।
ਤੇ ਖਾਣ ਪੀਣ ਦੀਆਂ ਚੀਜ਼ਾਂ ਦਾ ਮੇਨ ਪਰਹੇਜ਼ ਰੱਖਣਾ ਚਾਹੀਦਾ ਹੈ।
ਹੂੰ
ਸਟਰੀਟ ਫੂਡ ਤਾਂ ਬਿਲਕੁਲ ਨਹੀਂ ਖਾਣਾ ਚਾਹੀਦਾ, ਬਾਹਰ ਦਾ ਖਾਣਾ ਪੀਣਾ ਅਵੋਇਡ ਕਰਨਾ ਚਾਹੀਦਾ ਹੈ।
ਜੀ।
ਸਭ ਤੋਂ ਗੰਦਾ ਹੁੰਦਾ ਹੈ ਗੋਲ ਗੱਪੇ, ਮੋਮੋਸ, ਆਲੂ ਟਿੱਕੀ ਚਾਟ ਤੇ ਹੋਰ ਕੋਈ ਵੀ ਜਿਹਦੇ 'ਚ ਤਰਲ ਪਦਾਰਥ ਹੁੰਦਾ, ਜਿੱਦਾਂ ਫਰੂਟ ਜੂਸ ਹੋ ਗਏ।
ਹੂੰ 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 ਹੂੰ
ਨਾਰੀਅਲ ਪਾਣੀ ਤੁਸੀਂ ਪੀ ਸਕਦੇ ਹੋ, ਪਰ ਉਹਦੇ 'ਚ ਕਹਿਣਾ ਤੁਸੀਂ ਬਰਫ਼ ਨਹੀਂ ਪਾਣੀ, ਸਿੱਧਾ ਨਾਰੀਅਲ ਦੇ ਵਿੱਚੋਂ ਪੀਓ।
ਜੀ, ਰਾਅ। ਹੂੰ ਜੀ। ਮੈਨੂੰ ਲੱਗਦਾ ਡਾਕਟਰ ਸਾਹਿਬ ਨੇ ਬਹੁਤ ਅੱਛੀ ਗੱਲ ਕਹੀ, ਕਿਉਂਕਿ ਜਿੱਦਾਂ ਕਿਹਾ ਕਿ ਬਾਹਰ ਦਾ ਜਿਹੜਾ ਸਟਰੀਟ ਫੂਡ ਹੈ ਜਾਂ ਫਿਰ ਪਾਣੀ ਜਿਹੜਾ ਹੈ, ਉਹ ਬਹੁਤ ਮਹੱਤਵ ਰੱਖਦਾ ਹੈ। ਸੋ ਮੈਨੂੰ ਲੱਗਦਾ ਕਿ ਜਦੋਂ ਵੀ ਅਸੀਂ ਬਾਹਰ ਜਾਈਏ ਤਾਂ it's important ਕਿ ਆਪਣੀ ਵਾਟਰ ਬੋਟਲ ਜਿਹੜੀ ਹੈ ਆਪਣੇ ਕੋਲ ਜ਼ਰੂਰ ਰੱਖੋ, ਜਾਂ ਫਿਰ ਤੁਸੀਂ ਕਿਸੇ ਦੇ ਘਰ ਜਾ ਰਹੇ ਹੋ ਤਾਂ it's important ਕਿ ਇੱਕ ਵਾਰ ਜ਼ਰੂਰ ਪੁੱਛੋ ਕਿ ਇਹ ਫਿਲਟਰਡ ਪਾਣੀ ਹੈ ਕਿ ਨਹੀਂ, ਔਰ ਅਗਰ ਫਿਲਟਰਡ ਵੀ ਹੈ ਤਾਂ ਤਾਂ ਵੀ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ it's important ਕਿ ਬੋਇਲ ਕਰਕੇ ਅਗਰ ਤੁਸੀਂ ਲਓਗੇ ਤਾਂ ਕਿਤੇ ਨਾ ਕਿਤੇ ਉਹ ਜ਼ਿਆਦਾ ਸਹੀ ਰਹੇਗਾ। ਡਾਕਟਰ ਸਾਹਿਬ, ਆਪਾਂ ਕਾਰਨਾਂ ਦੀ ਗੱਲ ਕੀਤੀ, ਹੁਣ ਜੇ ਆਪਾਂ ਸਿੰਪਟਮਸ ਦੀ ਗੱਲ ਕਰੀਏ, ਇੱਕ ਹੁੰਦੇ ਆ ਕਿ ਨਾਰਮਲ ਸਿੰਪਟਮਸ ਹੈ ਨਾ, ਸੋ ਇਦਾਂ ਦੇ ਕਿਹੜੇ ਸਵੀਅਰ ਸਿੰਪਟਮਸ ਹੋ ਸਕਦੇ ਆ ਜਿਸ ਤੋਂ ਬਾਅਦ ਇੱਕ ਪੇਸ਼ੈਂਟ ਅਵੇਅਰ ਹੋ ਸਕਦਾ ਹੈ ਕਿ ਇਹ ਨਾਰਮਲ ਬੁਖਾਰ ਨਹੀਂ ਹੈ, ਇਹ ਟਾਈਫਾਈਡ ਹੈ?
ਦੇਖੋ, ਟਾਈਫਾਇਡ ਦੇ ਸਿੰਪਟਮਸ ਜਿੱਦਾਂ ਮੈਂ ਪਹਿਲਾਂ ਦੱਸਿਆ ਸੀਗਾ, ਬੜੇ ਮਾਮੂਲੀ ਜਿਹੇ ਹੁੰਦੇ, ਜਿਹੜੇ ਆਮ ਬੰਦੇ ਨੂੰ ਵੀ ਅੱਜ ਕੱਲ੍ਹ ਗਰਮੀਆਂ 'ਚ ਮਹਿਸੂਸ ਹੁੰਦੇ। ਸਰੀਰ ਨੂੰ ਟੁੱਟਣਾ, ਸੇਕਾ ਜਿਹਾ ਮਾਰਦਾ ਅੰਦਰੋਂ, ਜਿਹਨੂੰ ਅੰਦਰੂਨੀ ਬਿਮਾਰ ਕਹਿੰਦੇ ਲੋਕੀ ਜੀ, ਗਰਮੈਸ਼ ਜਿਹੀ ਲੱਗੀ ਜਾਂਦੀ ਹੈ, ਪਰ ਜਦੋਂ ਥਰਮਾਮੀਟਰ ਮੂੰਹ 'ਚ ਪਾਓ ਤੇ ਟੈਂਪਰੇਚਰ ਨਾਰਮਲ ਆਉਂਦਾ ਹੈਗਾ।
ਹੂੰ ਹੂੰ ਜੀ। ਹੂੰ ਹੂੰ
ਅਗਲੀ ਸਟੇਜ ਆਉਂਦੀ ਹੈਗੀ ਹੈ, ਫਿਰ ਬੰਦੇ ਦੀ ਵੀਕਨੈਸ ਵੱਧਦੀ ਜਾਂਦੀ ਹੈ, ਪੇਟ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਉਹਨੂੰ ਉਲਟੀਆਂ ਹੋ ਸਕਦੀਆਂ ਹੈਗੀਆਂ, ਪੇਟ 'ਚ ਉਫਾਰਾ, ਗੈਸ, ਐਸਿਡਿਟੀ ਹੋ ਸਕਦੀ ਹੈ ਜਾਂ ਟੱਟੀਆਂ ਲੱਗ ਸਕਦੀਆਂ, ਠੀਕ ਹੈ, ਇੱਦਾਂ ਦੇ ਸਿੰਪਟਮਸ ਹੁੰਦੇ ਆ।
ਹੂੰ ਹੂੰ
ਫਿਰ ਜਦੋਂ ਪੇਟ ਦੀਆਂ ਆਂਤੜੀਆਂ ਦੀ ਇਨਫੈਕਸ਼ਨ ਵੱਧ ਜਾਂਦੀ ਹੈ, ਫਿਰ ਉਹਨੂੰ ਬੁਖਾਰ ਆਉਣਾ ਸ਼ੁਰੂ ਹੁੰਦਾ ਹੈਗਾ।
ਹੂੰ ਹੂੰ
ਬੁਖਾਰ ਪਹਿਲਾਂ ਤਾਂ ਹਰ ਰੋਜ਼ ਇੱਕ ਦੋ ਵਾਰ ਆਏਗਾ, ਫਿਰ ਉਸ ਤੋਂ ਬਾਅਦ ਉਹ ਕੰਟੀਨਿਊਸ ਰਹਿੰਦਾ ਹੈਗਾ ਜਦ ਤੱਕ ਤੁਸੀਂ ਦਵਾਈ ਨਹੀਂ ਖਾਂਦੇ।
ਹੂੰ
ਬੁਖਾਰ ਤੋਂ ਬਾਅਦ ਅਗਲਾ ਸਟੇਜ ਮੈਂ ਦੱਸਿਆ ਸੀਗਾ ਕਿ ਪੇਟ ਦੀ ਆਂਤੜੀਆਂ 'ਚ ਅਲਸਰ ਪੈਣ ਲੱਗ ਜਾਂਦੇ ਆ, ਪਰ ਅੱਜ ਕੱਲ੍ਹ ਉਹ ਸਟੇਜ ਦੀ ਨੌਬਤ ਬਹੁਤ ਘੱਟ ਦੇਖਣ ਨੂੰ ਆਈ ਹੈ।
ਹੂੰ
ਉਹ ਸਿਰਫ ਗਰੀਬਾਂ ਦੇ ਵਿੱਚ ਦੇਖੀ ਜਾਂਦੀ ਹੈ, ਜਿਹੜੇ ਦਿ ਦਿਹਾੜੀ ਦੇ ਮਜ਼ਦੂਰ ਹੈ ਜਾਂ ਜਿਹੜੇ ਡਾਕਟਰ ਕੋਲ ਜਾਣਾ ਉਹਦੀ ਫੀਸ ਨਹੀਂ ਅਫੋਰਡ ਕਰ ਸਕਦੇ, ਜਿਹੜੇ ਮਤਲਬ ਕਿ ਪ ਗਰੀਬ ਇਨਸਾਨ ਵਿਚਾਰਾ ਜ਼ਿਆਦਾ ਅੱਜ ਕੱਲ੍ਹ ਟਾਈਫਾਇਡ ਦਾ ਸ਼ਿਕਾਰ ਹੁੰਦਾ ਹੈ।
ਜੀ। ਹੂੰ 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 ਜੀ। ਡਾਕਟਰ ਸਾਹਿਬ, ਜਿੱਦਾਂ ਤੁਸੀਂ ਬਾਰ-ਬਾਰ ਇੰਟੈਸਟਾਈਨ ਦੀ ਗੱਲ ਕੀਤੀ, ਆਂਤੜੀਆਂ ਦੀ ਗੱਲ ਕੀਤੀ, ਸੋ ਟਾਈਫਾਈਡ ਦਾ ਗੈਸਟ੍ਰਿਕ ਇਨਫੈਕਸ਼ਨ ਦੇ ਨਾਲ ਕੀ ਰਿਲੇਸ਼ਨ ਹੈ?
ਦੇਖੋ, ਟਾਈਫਾਇਡ ਇਨਫੈਕਸ਼ਨ ਹੀ ਸਿਰਫ ਆਂਤੜੀਆਂ ਦੀ ਹੈ।
ਹੂੰ
ਬਾਕੀ ਦਾ ਇਨਫ ਇਹਦੇ ਸਿੰਪਟਮਸ ਹੈਗੇ ਆ, ਜਿੱਦਾਂ ਸਰੀਰ ਟੁੱਟਣਾ ਵਗੈਰਾ ਇਹ ਉਹ।
ਹੂੰ
ਜਦੋਂ ਇਨਫੈਕਸ਼ਨ ਫੈਲਦੀ ਹੈ, ਬਾਡੀ ਦੀ ਇਮਿਊਨਿਟੀ ਵੈਸੇ ਹੀ ਡਾਊਨ ਹੁੰਦੀ ਹੈਗੀ ਹੈ, ਬੁਖਾਰ ਆਉਂਦਾ ਹੈਗਾ, ਉਹ ਆਪਾਂ ਨੂੰ ਚਾਹੇ ਵਾਇਰਲ ਬੁਖਾਰ ਹੋਵੇ, ਚਾਹੇ ਕੋਈ ਹੋਰ ਤਰ੍ਹਾਂ ਦਾ ਵੀ ਬੁਖਾਰ ਹੋਵੇ, ਸਰੀਰ ਆਪਣਾ ਡਾਊਨ ਹੋ ਜਾਂਦਾ ਹੈਗਾ।
ਹੂੰ ਹੂੰ ਹੂੰ
ਟਾਈਫਾਇਡ 'ਚ ਬਸ ਇਹ ਹੈਗਾ, ਸਰੀਰ ਪਹਿਲਾਂ ਗਿਰ ਜਾਂਦਾ ਹੈਗਾ, ਕਮਜ਼ੋਰੀ ਜਿਹੜੀ ਹੈਗੀ ਹੈ ਆਪਾਂ ਜ਼ਿਆਦਾ ਮਹਿਸੂਸ ਕਰਦੇ ਹੈਗੇ।
ਹੂੰ ਹੂੰ
ਇਨਫੈਕਸ਼ਨ ਹੈ ਆਂਤੜੀਆਂ ਦੀ ਹੀ, ਪਰ ਇਹ ਫੈਲਦੀ ਹੌਲੀ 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 ਹੈ।
ਹੂੰ
ਜਿੱਦਾਂ ਜਿੱਦਾਂ ਇਨਫੈਕਸ਼ਨ ਫੈਲਦੀ ਜਾਏਗੀ, ਉੱਪਰ ਜਾਂਦੀ ਜਾਏਗੀ, ਉੱਦਾਂ ਉੱਦਾਂ ਤੁਹਾਡੇ ਤੁਹਾਨੂੰ ਜੋ ਚੀਜ਼ਾਂ ਮਹਿਸੂਸ ਹੋਣੀਆਂ, ਜੋ ਕਿ ਮੈਂ ਦੱਸੀਆਂ, ਉਹ ਵੱਧਦੀਆਂ ਜਾਣਗੀਆਂ।
ਓਕੇ। ਹੂੰ ਮਤਲਬ ਇੱਕ ਸਟਾਰਟਿੰਗ ਸਟੇਜ ਜਿਹੜੀ ਹੈ, ਉਹ ਕਿਤੇ ਨਾ ਕਿਤੇ ਇੰਟੈਸਟਾਈਨ ਤੋਂ ਹੀ ਹੈ।
ਹਾਂ, ਕਿਉਂਕਿ ਖਾਣ ਪੀਣ ਦੇ ਰਸਤੇ ਜਾਣਾ ਹੈ ਨਾ ਇਹਨੇ ਟਾਈਫਾਇਡ ਨੇ, ਤੇ ਉਹਨੇ ਪੇਟ ਦੀਆਂ ਆਂਤੜੀਆਂ ਤੇ ਹੀ ਸਭ ਤੋਂ ਪਹਿਲਾਂ ਇਫੈਕਟ ਕਰਨਾ।
ਹੂੰ ਬਿਲਕੁਲ ਬਿਲਕੁਲ ਜੀ ਹੂੰ
ਉਹ ਪੇਟ ਤੋਂ ਲੈ ਕੇ ਨੀਚੇ ਬੜੀ ਆਂਤ ਤੱਕ ਕਿਤੇ ਵੀ ਜਾ ਸਕਦਾ।
ਜਾ ਸਕਦੀ ਹੈ। ਜੀ ਡਾਕਟਰ ਸਾਹਿਬ, ਇੱਕ ਅਕਸਰ ਲੋਕਾਂ ਦੇ ਵਿੱਚ ਇੱਕ ਸੋਚ ਹੈ ਕਿ ਅਗਰ ਕੰਟੀਨਿਊਟੀ ਦੇ ਵਿੱਚ ਬੁਖਾਰ ਚੜ ਰਿਹਾ ਹੈ ਨਾ, ਕਈਆਂ ਨੂੰ ਲੌਂਗ ਟਾਈਮ ਬੁਖਾਰ ਚੜਦਾ ਰਹਿੰਦਾ ਹੈ, ਥੋੜੀ ਦੇਰ ਠੀਕ ਹੋ ਗਿਆ, ਫਿਰ ਬੁਖਾਰ ਹੋ ਗਿਆ, ਥੋੜੀ ਦੇਰ ਠੀਕ ਹੋ ਗਿਆ, ਫਿਰ ਬੁਖਾਰ ਹੋ ਗਿਆ, ਹੈ ਨਾ, ਇੱਕ ਸਟੇਜ ਇਹ ਹੋ ਗਈ।
ਹੂੰ ਹੂੰ
ਔਰ ਇੱਕ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਬੁਖਾਰ ਮਹਿਸੂਸ ਹੁੰਦਾ ਹੈ, ਬਟ ਜਦੋਂ ਲਗਾਉਂਦੇ ਸ਼ੋ ਨਹੀਂ ਹੁੰਦਾ ਕਿ ਬੁਖਾਰ ਹੈ, ਹੈ ਨਾ, ਤੇ ਉਹ ਉਸ ਚੀਜ਼ ਨੂੰ ਡਿਫਾਈਨ ਕਰ ਦਿੰਦੇ ਨੇ ਕਿ ਅੰਦਰੂਨੀ ਬੁਖਾਰ ਹੈ ਔਰ ਸਰੀਰ ਟੁੱਟ ਰਿਹਾ ਹੈ, and they have a kind of a myth ਕਿ ਇਹ ਟਾਈਫਾਈਡ ਦੇ ਹੀ ਸਾਰੇ ਸਿੰਪਟਮਸ ਹੈ, ਕਿ ਸ਼ਾਇਦ ਸਾਨੂੰ ਟਾਈਫਾਈਡ ਹੀ ਹੈ ਅਗਰ ਲੌਂਗ ਟਾਈਮ ਬਾਰ-ਬਾਰ ਬੁਖਾਰ ਹੋ ਰਿਹਾ ਹੈ।
ਨਹੀਂ ਆਉਂਦਾ, ਸ਼ੋ ਨਹੀਂ ਹੁੰਦਾ। ਹੂੰ ਦੇਖੋ, ਅੱਜ ਕੱਲ੍ਹ ਦੀ ਜਨਤਾ ਟਾਈਫਾਇਡ ਨੂੰ ਲੈ ਕੇ ਔਰ
ਡਾਕਟਰ ਸਾਹਿਬ, ਮੈਂ ਤੁਹਾਨੂੰ ਮਾਫ ਕਰਾਂ, ਰੋਕਣਾ ਚਾਹਾਂਗੀ, ਕਾਲਰ ਜੁੜੇ ਨੇ ਸਾਡੇ ਨਾਲ।
ਹੂੰ ਹੂੰ Okay,
Hello hello hello.
Hello.
ਹਾਂਜੀ, ਕੌਣ ਬੋਲ ਰਹੇ ਹੋ?
Hello.
Hello
Hello.
Hello, ਆਵਾਜ਼ ਆ ਰਹੀ ਹੈ ਜੀ?
ਹੈਲੋ.
ਅਸੀਂ ਆਵਾਜ਼ ਸੁਣ ਪਾ ਰਹੇ ਹਾਂ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਹੈਲੋ ਜੀ।
ਹਾਂ, ਸਤਿ ਸ਼੍ਰੀ ਅਕਾਲ ਮੈਡਮ।
ਸੱਚ
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ ਜੀ, ਅਸੀਂ ਇਹ ਪੁੱਛਦੇ ਹਾਂ ਜੀ, ਸਾਨੂੰ ਨਾ ਆਏ ਸਾਲ ਮਤਲਬ ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਸਾਲ ਬਾਅਦ ਟਾਈਫਾਇਡ ਹੁੰਦਾ ਜੀ, ਉਸੇ ਦਿਨਾਂ ਦੇ ਵਿੱਚ ਹੀ।
ਹੂੰ
ਹੂੰ
ਤੇ ਇੱਕ ਸਰ ਅਸੀਂ ਐਂ ਪੁੱਛਦੇ ਹਾਂ ਜੀ ਵੀ ਇਹਦੀ ਕੋਈ ਵੈਕਸੀਨ ਹੁੰਦੀ ਹੈ ਵੀ ਜਿਹੜੀ ਪਹਿਲਾਂ ਲੱਗ ਜੇ ਵੀ ਟਾਈਫਾਇਡ ਹੋਵੇ ਨਾ?
ਵੈਕਸੀਨ ਦੀ ਗੱਲ ਕਰ ਰਹੇ।
ਪਹਿਲੀ ਗੱਲ ਤਾਂ ਮੈਂ ਜਿੱਦਾਂ ਦੱਸਿਆ ਸੀਗਾ ਕਿ ਟਾਈਫਾਇਡ ਦਾ ਜਿਹੜਾ ਸਟ੍ਰੇਨ ਹੈਗਾ, ਹਰ ਸਾਲ ਨਵਾਂ ਟਾਈਫਾਇਡ ਆ ਜਾਂਦਾ ਹੈ।
ਠੀਕ ਹੈ ਸਰ।
ਠੀਕ ਹੈ, ਤੇ ਉਹਦੇ ਵਿੱਚ ਵੀ ਆਪਣਾ ਖਾਣਾ ਪੀਣਾ ਹੀ ਮਹੱਤਵ ਰੱਖਦਾ ਹੈਗਾ। ਜੇ ਤੁਸੀਂ ਬਾਹਰ ਦਾ ਇੱਕ ਵਾਰੀ ਵੀ ਖਾ ਲਿਆ, ਖਾਸ ਕਰ ਜਿਹੜਾ ਮਾਰਚ ਤੋਂ ਸੀਜ਼ਨ ਸ਼ੁਰੂ ਹੁੰਦਾ ਕਿ ਸੈਪਟੰਬਰ ਤੱਕ ਚੱਲਦਾ, ਜਦੋਂ ਗਰਮੀਆਂ ਰਹਿੰਦੀਆਂ, ਔਰ ਖਾਸ ਕਰਕੇ ਬਰਸਾਤਾਂ ਦਾ ਸੀਜ਼ਨ।
ਠੀਕ ਹੈ ਸਰ, ਉਹ ਤਾਂ ਸੁਣ ਲਿਆ ਸੀ ਜੀ, ਹਾਂ ਤੁਸੀਂ ਬੋਲੀ ਜਾਂਦੇ ਸੀ। ਠੀਕ ਹੈ ਜੀ, ਹਾਂਜੀ।
ਦੂਜਾ, ਆਪਾਂ ਨੂੰ ਟਾਈਫਾਇਡ ਦਾ ਵੈਕਸੀਨ ਹੁੰਦਾ ਹੈਗਾ, ਉਹ ਵੀ ਹਰ ਸਾਲ ਲੱਗਦਾ ਹੈ,
ਅੱਛਾ, ਇਹ ਸਾਲ ਲੱਗਾ ਕਰੂ ਜੀ ਇਹ ਸਾਲ।
ਹਰ ਸਾਲ ਲੱਗੇਗਾ ਟਾਈਫਾਇਡ ਦਾ ਵੈਕਸੀਨ।
ਠੀਕ ਹੈ ਸਰ, ਠੀਕ ਹੈ ਜੀ। ਤੇ ਉਹਦਾ ਨਾ ਮਤਲਬ ਇਲਾਜ ਹੈਗਾ ਜੀ ਪੱਕਾ ਵੀ ਟਾਈ ਵੈਕਸੀਨ ਲੱਗਿਆ ਹੋਵੇ ਟਾਈਫਾਇਡ ਨਾ ਹੋਵੇ?
ਠੀਕ, ਉਹਦੇ ਨਾਲ ਪੱਕਾ ਨੜਿੰਨਵੇਂ ਪਰਸੈਂਟ ਤੱਕ ਇਲਾਜ ਹੈ, ਪਰ ਇੱਕ ਪਰਸੈਂਟ ਉਹਦਾ ਕੁਝ ਕਿਹਾ ਨਹੀਂ ਜਾ ਸਕਦਾ। ਜਿੱਦਾਂ ਬਾਕੀ ਵੈਕਸੀਨ ਦੇ ਵਿੱਚ ਹੁੰਦਾ ਹੈਗਾ ਜਾਂ ਕੋਈ ਵੀ ਇਲਾਜ ਕਰਵਾਓ ਤੁਸੀਂ, ਇੱਕ ਦੋ ਪਰਸੈਂਟ ਦੇ ਚਾਂਸ ਫੇਰ ਵੀ ਰਹਿ ਜਾਂਦੇ ਨੇ, ਪਰ ਟਾਈਫਾਇਡ ਫਿਰ ਇੰਨਾ ਖਤਰਨਾਕ ਵਾਲਾ ਨਹੀਂ ਹੋਏਗਾ ਜਿੰਨਾ ਖਤਰਨਾਕ ਹੋ ਸਕਦਾ ਹੈ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ।
ਸੋ ਡਾਕਟਰ ਸਾਹਿਬ, ਆਪਾਂ ਗੱਲ ਕਰ ਰਹੇ ਸੀ ਇੱਕ ਸੋਚ ਬਾਰੇ, ਹੈ ਨਾ, ਕਿ ਜਿਨ੍ਹਾਂ ਨੂੰ ਲੌਂਗ ਟਰਮ ਫੀਵਰ ਰਹਿੰਦਾ ਹੈ ਜਾਂ ਫਿਰ ਸਰੀਰ ਟੁੱਟਦਾ ਰਹਿੰਦਾ ਹੈ, ਬੁਖਾਰ ਮਹਿਸੂਸ ਹੁੰਦਾ ਹੈ ਅੰਦਰੂਨੀ, ਸੋ ਕੀ ਇਹ ਟਾਈਫਾਈਡ ਦੇ ਸਿੰਪਟਮ ਹੋ ਸਕਦੇ ਨੇ ਜਾਂ ਕੁਝ ਹੋਰ ਵੀ ਹੋ ਸਕਦਾ ਹੈ?
ਦੇਖੋ, ਇਹ ਬੁਖਾਰ ਆਣਾ ਸਿੰਪਟਮ ਤਾਂ ਹਰ ਬਿਮਾਰੀ ਦਾ ਸਿੰਪਟਮ ਹੈਗਾ।
ਜੀ।
ਸਰੀਰ ਟੁੱਟਣਾ ਵਾਇਰਲ ਫੀਵਰ 'ਚ ਵੀ ਹੁੰਦਾ, ਜਿਹਦਾ ਗਲਾ ਖਰਾਬ ਹੋਵੇ ਉਹਨੂੰ ਵੀ ਹੁੰਦਾ ਹੈਗਾ।
ਹੂੰ ਹੂੰ ਹੂੰ
ਟਾਈਫਾਇਡ ਵਾਲੇ ਬੰਦੇ ਨੂੰ ਖੁਦ ਨੂੰ ਪਤਾ ਹੁੰਦਾ ਹੈ ਕਿ ਮੇਰਾ ਸਰੀਰ ਕਿਉਂ ਟੁੱਟ ਰਿਹਾ ਹੈਗਾ।
ਹੂੰ
ਔਰ ਜੇ ਪੰਦਰਾਂ ਵੀਹ ਦਿਨ ਚਲਾ ਜਾਵੇ, ਕੋਈ ਵੀ ਵਾਇਰਲ ਬਿਮਾਰੀ ਪੰਦਰਾਂ ਵੀਹ ਦਿਨ ਤੱਕ ਨਹੀਂ ਖਿੱਚਦੀ, ਇੱਕ ਕੋਵਿਡ ਨੂੰ ਜੇ ਆਪਾਂ ਛੱਡ ਦਈਏ ਤਾਂ।
ਹੂੰ
ਗਲਾ ਗੁਲਾ ਖਰਾਬ ਹੋਇਆ, ਫਲੂ ਹੋਇਆ, ਪੰਜ ਤੋਂ ਪੰਜ ਦਿਨ ਤੋਂ ਲੈ ਕੇ ਹਫਤੇ 'ਚ ਬੰਦਾ ਠੀਕ ਹੋ ਜਾਂਦਾ ਹੈਗਾ।
ਹੂੰ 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 ਜੀ।
ਠੀਕ ਹੈ। ਟਾਈਫਾਇਡ ਦੇਖੋ, ਇਹਦੇ ਐਂਟੀਬਾਡੀਜ਼ ਹੁੰਦੇ ਆ ਆਈਜੀਜੀ ਤੇ ਆਈਜੀਐਮ।
ਜੀ।
ਜਿਹੜੇ ਲੋਕ ਟਾਈਫਾਇਡ ਦਾ ਕਹਿੰਦੇ ਟਰੀਟਮੈਂਟ ਵੀ ਲੈ ਲਿੱਤੀ, ਉਹ ਕਈ ਵਾਰ ਡਾਕਟਰ ਹਫਤੇ ਦੀ ਦਵਾਈ ਚਲਾ ਕੇ ਬੰਦ ਕਰ ਦਿੰਦਾ ਹੈ, ਦਸ ਦਿਨ ਦੀ ਦਵਾਈ ਚਲਾ ਕੇ ਬੰਦ ਕਰ ਦਿੰਦਾ ਹੈ, ਪਰ ਉਹ ਬੈਕਟੀਰੀਆ 'ਚ ਰੈਜ਼ਿਸਟੈਂਟ ਹੀ ਪੈਦਾ ਕਰਦਾ ਹੈ, ਕਿਉਂਕਿ ਪੰਦਰਾਂ ਦਿਨ ਤੋਂ ਘੱਟ ਮੈਡੀਸਨ ਦੇਣਾ, ਕਿਉਂਕਿ ਟਾਈਫਾਇਡ ਦਾ ਕੋਰਸ ਹੀ ਪੂਰਾ ਪੰਦਰਾਂ ਦਿਨ ਦਾ।
ਹੂੰ ਹੂੰ ਜੀ।
ਜਿੱਦਾਂ ਟੀਬੀ ਦੀ ਦਵਾਈ ਤੁਸੀਂ ਛੇ ਮਹੀਨੇ ਖਾਣੀ ਹੈ, ਟਾਈਫਾਇਡ ਦੀ ਤੁਹਾਨੂੰ ਪੰਦਰਾਂ ਦਿਨ ਖਾਣੀ ਹੀ ਪੈਣੀ, ਔਰ ਉਸ ਤੋਂ ਬਾਅਦ ਵੀ ਹਰ ਸਾਲ ਸਟ੍ਰੇਨ ਨੇ ਬਦਲਣਾ, ਉਹਦੇ ਨਾਲ ਇਨਫੈਕਸ਼ਨ ਹੋ ਗਈ ਤਾਂ ਤੁਹਾਨੂੰ ਖਾਣ ਪੀਣ ਦਾ ਸਭ ਤੋਂ ਪਹਿਲਾਂ ਆਪਣਾ ਪਰਹੇਜ਼ ਰੱਖਣਾ ਪੈਣਾ।
ਹੂੰ ਬਿਲਕੁਲ। ਹੂੰ ਜੀ। ਹੂੰ ਹੂੰ
ਦੂਜਾ, ਟਾਈਫਾਇਡ ਸਰੀਰ 'ਚ ਲਿੰਗਰ ਔਨ ਕਰਦਾ ਰਹਿੰਦਾ, ਜਿਹਨੂੰ ਦੱਬ ਕੇ ਪਿਆ ਰਹਿੰਦਾ ਹੈਗਾ, ਉਹ ਕਿਸੇ ਵੀ ਸਮੇਂ ਜੇ ਤੁਸੀਂ ਇੱਕ ਵਾਰ ਵੀ ਬਾਹਰ ਦਾ ਖਾ ਪੀ ਲਓਗੇ, ਉਹ ਦੁਬਾਰਾ ਐਕਟੀਵੇਟ ਹੋ ਕੇ, ਹਾਂ।
ਹੂੰ ਐਕਟੀਵੇਟ ਹੋ ਜਾਂਦਾ ਹੈ। ਹੂੰ
ਔਰ ਕਈ ਵਾਰ ਜਿੱਦਾਂ ਕਹਿੰਦੇ ਇਲਾਜ ਚੰਗੀ ਤਰ੍ਹਾਂ ਨਹੀਂ ਹੋਇਆ ਤੇ ਟਾਈਫਾਇਡ ਸਰੀਰ 'ਚ ਪਿਆ ਰਹਿੰਦਾ ਹੈਗਾ, ਉਹ ਫਿਰ ਛੋਟੇ-ਮੋਟੇ ਸਿੰਪਟਮ ਦੇਈ ਜਾਂਦਾ, ਅੰਦਰੂਨੀ ਬੁਖਾਰ ਹੋ ਜਾਣਾ, ਸਰੀਰ ਟੁੱਟਣਾ, ਪੇਟ ਖਰਾਬ ਹੋ ਜਾਣਾ, ਠੀਕ ਹੈ, ਉਹ ਲੰਬਾ ਚੱਲਦਾ ਰਹਿੰਦਾ ਹੈਗਾ।
ਹੂੰ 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 ਮੈਨੂੰ ਲੱਗਦਾ ਇਸ ਸਿਚੁਏਸ਼ਨ ਦੇ ਵਿੱਚ ਬੈਟਰ ਇਹ ਹੈ ਕਿ ਡਾਕਟਰ ਕੋਲ ਜਾ ਕੇ ਡਾਇਗਨੋਸ ਕਰਵਾ ਲਿਆ ਜਾਵੇ, ਤਾਂ ਕਿ ਐਗਜ਼ੈਕਟ ਡਾਇਗਨੋਸ ਦੀ ਜਿਹੜੀ ਸਿਚੁਏਸ਼ਨ ਪਤਾ ਲੱਗੇਗੀ ਤਾਂ ਹੀ ਟ੍ਰੀਟਮੈਂਟ ਹੋ ਸਕਦਾ ਹੈ।
ਬਿਲਕੁਲ ਜੀ।
ਡਾਕਟਰ ਸਾਹਿਬ, ਤੁਹਾਡੇ ਇਸ ਸਵਾਲ ਤੋਂ ਹੀ ਮੈਨੂੰ ਇੱਕ ਹੋਰ ਜਵਾਬ ਤੋਂ ਇੱਕ ਹੋਰ ਸਵਾਲ ਯਾਦ ਆ ਰਿਹਾ। ਜਿੱਦਾਂ ਤੁਸੀਂ ਕਿਹਾ ਕਿ ਟਾਈਫਾਈਡ ਦਾ ਜਿਹੜਾ ਬੈਕਟੀਰੀਆ ਹੈ ਕਈ ਵਾਰ ਅੰਦਰ ਹੀ ਰਹਿ ਜਾਂਦਾ ਹੈ, ਹੈ ਨਾ? ਸੋ ਇਸ ਸਿਚੁਏਸ਼ਨ ਦੇ ਵਿੱਚ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਇਹ ਬੈਕਟੀਰੀਆ ਜਦੋਂ ਇੱਕ ਵਾਰ ਟਾਈਫਾਈਡ ਹੋਣ ਤੋਂ ਬਾਅਦ ਸਹੀ ਵੀ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਬੈਕਟੀਰੀਆ ਗੋਲ ਬਲੈਡਰ ਔਰ ਕਿਡਨੀ ਤੇ ਇਫੈਕਟ ਕਰਦਾ ਹੈ
ਨਹੀਂ, ਕਿਡਨੀ ਤੇ ਤਾਂ ਕਦੀ ਟਾਈਫਾਇਡ ਦਾ ਇਫੈਕਟ ਨਹੀਂ ਹੋਇਆ।
ਜਾਂ ਲਿਵਰ ਤੇ ਲਿਵਰ ਤੇ ਕਰ ਸਕਦਾ ਹੈ।
ਹਾਂ, ਲਿਵਰ, ਗੋਲ ਬਲੈਡਰ ਦੇਖੋ, ਇਹ ਸਾਰਾ ਡਾਈਜੈਸਟਿਵ ਸਿਸਟਮ ਦਾ ਪਾਰਟ ਹੈ।
ਹੂੰ ਹੂੰ
ਗੋਲ ਬਲੈਡਰ, ਪੈਂਕਰੀਆਸ, ਲਿਵਰ, ਇਹ ਸਾਰੇ ਡਾਈਜੈਸਟਿਵ ਸਿਸਟਮ ਦੇ ਪਾਰਟ ਹੈ, ਕਿਉਂਕਿ ਇਹ ਆਪਣੇ ਖਾਣੇ ਦੀ ਡਾਈਜੈਸ਼ਨ 'ਚ ਮਦਦ ਕਰਦੇ ਹੈ।
ਹੂੰ ਹੂੰ ਹੂੰ
ਤੇ ਟਾਈਫਾਇਡ ਡੋਰਮੈਂਟ ਹੋ ਕੇ ਸਰੀਰ ਦੇ ਕਿਸੇ ਵੀ ਹਿੱਸੇ 'ਚ ਪਿਆ ਰਹਿ ਸਕਦਾ ਹੈਗਾ।
ਹੂੰ
ਉਹ ਤਾਂ ਹੀ ਪਿਆ ਰਹਿੰਦਾ ਹੈਗਾ ਜੇ ਤਾਂ ਉਹਦਾ ਤੁਸੀਂ ਕੋਰਸ ਚੰਗੀ ਤਰ੍ਹਾਂ ਨਹੀਂ ਕੀਤਾ।
ਹੂੰ
ਜੇ ਕੋਰਸ ਕਰਦੇ ਕਰਦੇ ਵੀ ਫਿਰ ਵੀ ਤੁਸੀਂ ਬਾਹਰ ਦਾ ਕੁਝ ਖਾਈ ਪੀ ਜਾਂਦੇ ਹੋ, ਨਵੇਂ ਟਾਈਪ ਦਾ ਟਾਈਫਾਇਡ ਆ ਗਿਆ, ਆਪਾਂ ਐਂਟੀਬਾਇਓਟਿਕ ਕਿਸੇ ਹੋਰ ਟਾਈਪ ਦੇ ਦੇਈ ਜਾਂਦੇ ਹੈਗੇ, ਠੀਕ ਹੈ, ਤੇ ਉਹ ਟਾਈਫਾਇਡ ਤੁਹਾਡੇ ਸਰੀਰ 'ਚੋਂ ਜਾਂਦਾ ਨਹੀਂ।
ਹੂੰ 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 ਹੂੰ
ਜੋ ਉਹਦੀ ਅਕਿਊਟ ਇਨਫੈਕਸ਼ਨ ਹੈ, ਜਿਹਨੂੰ ਆਪਾਂ ਆਈਜੀਐਮ ਕਹਿੰਦੇ, ਪੋਜ਼ੀਟਿਵ ਆ ਗਿਆ, ਉਹ ਤਾਂ ਚਲੋ ਨੈਗੇਟਿਵ ਆਉਣਾ ਸ਼ੁਰੂ ਹੋ ਜਾਂਦਾ, ਪਰ ਆਈ ਜੀ ਜੀ ਜਿਹੜਾ ਲੌਂਗ ਟਰਮ ਐਂਟੀਬਾਡੀ ਹੈ, ਉਹ ਪਈ ਰਹਿੰਦੀ ਹੈ।
ਹੂੰ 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 ਜੀ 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 ਮੈਨੂੰ ਲੱਗਦਾ
ਉਹ ਮਤਲਬ ਟਾਈਫਾਇਡ ਸਰੀਰ ਚੋਂ ਗਿਆ ਨਹੀਂ ਤੁਹਾਡੇ, ਉਹ ਕਿਤੇ ਨਾ ਕਿਤੇ ਕਿਸੇ ਹਿੱਸੇ 'ਚ ਪਿਆ ਹੋਇਆ ਤੇ ਉਹਨੇ ਥੋੜੇ ਮੋਟੇ ਜਿਹੜੇ ਤੁਹਾਨੂੰ ਮਹਿਸੂਸ ਕਰਦੇ ਹੋ, ਚੰਗਾ ਨਹੀਂ ਫੀਲ ਕਰਨਾ, ਉਹ ਤੁਸੀਂ ਫੀਲ ਕਰਦੇ ਰਹੋਗੇ।
ਗਿਆ ਨਹੀਂ। ਸੋ ਉਸ ਟਾਈਮ ਤੇ ਜ਼ਰੂਰੀ ਇਹੀ ਹੈ ਕਿ ਬਾਹਰ ਦਾ ਖਾਣਾ ਇੱਕ ਤਾਂ ਅਵੋਇਡ ਕਰੇ ਬੰਦਾ, ਹੈ ਨਾ, ਔਰ ਉਸ ਟਾਈਮ ਤੇ ਜਿਸ ਟਾਈਮ ਟਾਈਫਾਈਡ ਹੋਇਆ, ਪ੍ਰੋਪਰ ਆਪਣੀ ਜਿਹੜੀ ਹੈ ਮੈਡੀਸਿਨ ਕੋਰਸ ਐਂਟੀਬਾਡੀਜ਼ ਵਾਲੀ ਲੈ।
ਬਿਲਕੁਲ।
ਡਾਕਟਰ ਸਾਹਿਬ, ਇੱਕ ਕਾਲਰ ਹੋਰ ਜੁੜ ਚੁੱਕੇ ਨੇ ਸਾਡੇ ਨਾਲ। ਹੈਲੋ, ਹੈਲੋ।
ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ।
ਸਰ ਮੈਂ ਜਤਿੰਦਰ ਭਾਸਕਰ ਬੋਲ ਰਿਹਾ ਪਾਇਲ ਤੋਂ।
ਹਾਂਜੀ,
ਸਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਬੁਖਾਰ ਚੜ੍ਹਦਾ ਤੇ ਉਸ ਤੋਂ ਮਗਰੋਂ ਟਾਈਫਾਇਡ ਹੁੰਦਾ, ਇਹ ਕਿੰਨੇ ਦਿਨ ਬੁਖਾਰ ਚੜ੍ਹਨ ਤੋਂ ਮਗਰੋਂ ਟਾਈਫਾਇਡ ਹੋਣ ਦੀ ਸੰਭਾਵਨਾ ਹੁੰਦੀ ਹੈ, ਔਰ ਟਾਈਫਾਇਡ ਨਾ ਹੋਵੇ ਇਹਦੇ ਲਈ ਅਸੀਂ ਪਹਿਲਾਂ ਹੀ ਕੀ ਪ੍ਰੀਕਾਸ਼ਨ ਕਰਕੇ ਕਰੀਏ ਤਾਂ ਕਿ ਇਸ ਬਿਮਾਰੀ ਤੋਂ ਬਚਿਆ ਜਾ ਸਕੇ? ਧੰਨਵਾਦ, ਮਿਹਰਬਾਨੀ।
ਠੀਕ ਹੈ ਜੀ। ਮੈਂ ਜਿੱਦਾਂ ਦੱਸਿਆ ਹੈਗਾ ਹੈ ਕਿ ਟਾਈਫਾਇਡ ਸਰੀਰ 'ਚ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ, ਬੁਖਾਰ ਬਾਅਦ 'ਚ ਆਉਂਦਾ ਹੈਗਾ। ਤੇ ਆਪਣਾ ਦੇਖੋ, ਪਹਿਲਾਂ ਤਾਂ ਤੁਸੀਂ ਖਾਣ ਪੀਣ ਦਾ ਪਰਹੇਜ਼ ਰੱਖੋ, ਬਾਹਰ ਦਾ ਖਾਣਾ ਬਿਲਕੁਲ ਨਾ ਬਰਾਬਰ ਕੀ ਬੰਦ ਹੀ ਕਰ ਦੇਣਾ ਚਾਹੀਦਾ ਤੁਹਾਨੂੰ। ਘਰ ਦਾ ਬਣਿਆ ਹੋਇਆ ਖਾਣਾ ਖਾਓ। ਸਾਡੇ ਬਜ਼ੁਰਗ ਕਿਹੜਾ ਬਾਹਰ ਜਾਂਦੇ ਸੀ ਮੈਕਡੋਨਲਡ, ਗੋਲ ਗੱਪੇ, ਟਿੱਕੀਆਂ ਖਾਣ, ਉਹ ਹੱਟੇ ਕੱਟੇ ਤੁਰੇ ਫਿਰਦੇ ਸੀਗੇ। ਤੇ ਦੂਸਰਾ ਹੁੰਦਾ ਟਾਈਫਾਇਡ ਦਾ ਵੈਕਸੀਨ ਹਰ ਸਾਲ ਲਗਵਾਓ, ਕਿਉਂਕਿ ਇਹ ਖਾਣ ਪੀਣ ਦੀ ਚੀਜ਼ਾਂ ਨਾਲ ਹੁੰਦਾ। ਜੇ ਤੁਸੀਂ ਪਾਣੀ ਵੀ ਕਿਤੋਂ ਪੀ ਲਿੱਤਾ ਜਿਹੜਾ ਉਬਾਲਿਆ ਹੋਇਆ ਨਹੀਂ ਹੈ ਚੰਗੀ ਤਰ੍ਹਾਂ, ਫਿਲਟਰ ਕਿਉਂਕਿ ਟਾਈਫਾਇਡ ਨੂੰ ਨਹੀਂ ਕਲੀਅਰ ਕਰਦਾ ਹੈਗਾ। ਠੀਕ ਹੈ, ਜੇ ਕਿਸੇ ਦੇ ਘਰੇ ਜਾਂਦੇ ਵੀ ਉਹ ਭਾਵੇਂ ਉਹਨੂੰ ਬੁਰਾ ਲੱਗੇ, ਤੁਸੀਂ ਕਹੋ ਜੀ ਮੈਂ ਤਾਂ ਉਬਲਿਆ ਹੋਇਆ ਪਾਣੀ ਪੀਂਦਾ ਠੰਡਾ ਕਰਕੇ, ਮੈਂ ਇੱਦਾਂ ਪਾਣੀ ਨਹੀਂ ਪੀਣਾ, ਕਿਉਂਕਿ ਕਿਸੇ ਨੂੰ ਕੁਛ ਨਹੀਂ ਪਤਾ ਕਿਹਦੇ ਘਰ 'ਚ ਟਾਈਫਾਇਡ ਦੇ ਕੀਟਾਣੂ ਹੈ, ਕਿਹਦੇ ਘਰ 'ਚ ਨਹੀਂ ਹੈ। ਪਰਹੇਜ਼ ਬਸ ਇਹੀ ਹੈਗੇ ਆ। ਤੇ ਟਾਈਫਾਇਡ ਪਹਿਲਾਂ ਹੁੰਦਾ ਹੈਗਾ, ਉਸ ਤੋਂ ਬਾਅਦ ਬੰਦੇ ਦੇ ਬੁਖਾਰ ਆਉਣਾ ਸ਼ੁਰੂ ਹੁੰਦਾ ਹੈਗਾ। ਜਦੋਂ ਬੁਖਾਰ ਆਉਂਦਾ ਹੈ ਉਦੋਂ ਹੀ ਬੰਦਾ ਫਿਰ ਡਾਕਟਰ ਕੋਲ ਜਾਂਦਾ ਹੈ, ਜਾ ਕੇ ਟੈਸਟ ਕਰਵਾਉਂਦਾ ਹੈਗਾ ਜਿਹਦੇ 'ਚ ਟਾਈਫਾਇਡ ਨਿਕਲਦਾ ਹੈ। ਤੇ ਉਹ ਇੱਕ ਵਾਰ ਟਾਈਫਾਇਡ ਜੇ ਤੁਹਾਨੂੰ ਹੋ ਗਿਆ ਤੇ ਕਮ ਸੇ ਕਮ ਪੰਦਰਾਂ ਦਿਨ ਤੁਹਾਨੂੰ ਐਂਟੀਬਾਇਓਟਿਕ ਖਾਣੇ ਹੀ ਪੈਂਦੇ ਆ, ਤੇ ਉਸ ਤੋਂ ਬਾਅਦ ਹੀ ਫਿਰ ਤੁਸੀਂ ਆਪਣਾ ਅੱਗੇ ਦਾ ਜਦੋਂ ਵੈਕਸੀਨ ਲਗਵਾਉਣਾ ਹੈ, ਉਹ ਫਿਰ ਜਦੋਂ ਟਾਈਫਾਇਡ ਕਲੀਅਰ ਹੋ ਗਿਆ ਐਂਟੀਬਾਇਓਟਿਕ ਖਾ ਕੇ, ਫਿਰ ਤੁਸੀਂ ਆਪਣਾ ਟੀਕਾਕਰਨ ਕਰਵਾਓ ਜੋ ਕਿ ਹਰ ਸਾਲ ਹੋਏਗਾ।
ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਟੀਕਾਕਰਨ ਦੀ ਗੱਲ ਕੀਤੀ, ਵੈਕਸੀਨੇਸ਼ਨ ਦੀ, ਮੈਂ ਚਾਹਾਂਗੀ ਇੱਕ ਡਿਟੇਲਡ ਓਵਰਵਿਊ ਤੁਸੀਂ ਜ਼ਰੂਰ ਦਿਓ ਕਿ ਇਹ ਵੈਕਸੀਨੇਸ਼ਨ ਕਿੰਨੀ ਦੇਰ ਬਾਅਦ ਲਗਾਈ ਜਾਂਦੀ ਹੈ ਔਰ ਕਦੋਂ ਤੱਕ ਕੰਟੀਨਿਊ ਕਰਨੀ ਚਾਹੀਦੀ ਹੈ।
ਵੈਕਸੀਨੇਸ਼ਨ ਦੇਖੋ ਸਾਰੀ ਉਮਰ ਕੰਟੀਨਿਊ ਕਰਨੀ ਚਾਹੀਦੀ ਹੈਗੀ ਹੈ।
ਓਕੇ।
ਦਸ ਸਾਲ ਦੇ ਉੱਪਰ ਦੇ ਬੱਚੇ ਨੂੰ ਫੁੱਲ ਡੋਜ਼ ਲੱਗ ਜਾਂਦੀ ਹੈਗੀ ਹੈ।
ਹੂੰ
ਓਰਲ ਵੈਕਸੀਨ ਆਉਂਦੀ ਹੈ, ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਹੁੰਦੀ ਹੈ ਲਾਈਵ ਐਟੇਨਿਊਟਿਡ ਜਿੱਦਾਂ ਪੋਲੀਓ ਡ੍ਰੌਪਸ ਹੁੰਦੇ ਹੈਗੇ, ਇੱਕ ਹੁੰਦੇ ਆ ਇਨਐਕਟੀਵੇਟਿਡ ਵੈਕਸੀਨ।
ਹੂੰ ਹੂੰ ਓਕੇ। ਹੂੰ
ਦੋਨੋਂ ਇੱਕੋ ਹੀ ਜਿੰਨੇ ਕਾਰਗਰ ਹੈ।
ਹੂੰ
ਹਰ ਸਾਲ ਸਟ੍ਰੇਨ ਬਦਲਦਾ ਹੈ। ਵੈਕਸੀਨ ਤੁਹਾਨੂੰ ਹਰ ਸਾਲ ਉਸੀ ਮਹੀਨੇ ਮਾਰਚ ਦੇ ਵਿੱਚ ਅਗਰ ਸ਼ੁਰੂ ਕੀਤੀ ਹੈ ਤਾਂ ਮਾਰਚ ਹੀ ਲਗਾਉਣੀ ਹੈ, ਕਿਉਂਕਿ ਟਾਈਫਾਇਡ ਦਾ ਸੀਜ਼ਨ ਹੀ ਮਾਰਚ ਤੋਂ ਬਾਅਦ ਸ਼ੁਰੂ ਹੁੰਦਾ ਹੈਗਾ।
ਮਾਰਚ ਤੋਂ ਹੈ ਜੀ।
ਤੇ ਇਹ ਤੁਹਾਨੂੰ ਵੈਕਸੀਨੇਸ਼ਨ ਜਾਂ ਟੀਕਾਕਰਨ ਹਰ ਸਾਲ ਕਰਨਾ ਹੀ ਪੈਣਾ ਹੈ।
ਹੂੰ
ਪਰ ਇਹ ਵੀ ਕੋਈ ਤੁਹਾਨੂੰ ਸੌ ਪ੍ਰਤੀਸ਼ਤ ਪ੍ਰੋਟੈਕਸ਼ਨ ਨਹੀਂ ਦਿੰਦਾ, ਇਹਦੀ ਪ੍ਰੋਟੈਕਸ਼ਨ ਸਿਰਫ ਨੜਿਨਵੇਂ ਪ੍ਰਤੀਸ਼ਤ ਹੀ ਹੈ।
ਓਕੇ। ਹੂੰ ਹੂੰ ਮੈਨੂੰ ਲੱਗਦਾ ਜੇ ਨੜਿਨਵੇਂ ਪਰਸੈਂਟ ਵੀ ਮਿਲ ਜਾਏ ਤਾਂ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ, ਬਿਲਕੁਲ ਸਹੀ।
ਜੀ ਡਾਕਟਰ ਸਾਹਿਬ, ਟਾਈਫਾਈਡ ਦੇ ਨਾਲ ਰਿਲੇਟਡ ਕੰਪਲਿਕੇਸ਼ਨਸ ਦੀ ਆਪਾਂ ਗੱਲ ਕਰੀਏ, ਜਿੱਦਾਂ ਆਪਾਂ ਗੱਲ ਕੀਤੀ ਕਿ ਸਟਮਕ ਅਪਸੈਟ ਹੋ ਜਾਂਦਾ ਹੈ, ਗੈਸਟ੍ਰਿਕ ਇਨਫੈਕਸ਼ਨ ਹੋ ਜਾਂਦੀ ਹੈ, ਉਸ ਤੋਂ ਇਲਾਵਾ ਹੋਰ ਵੀ ਕੁਝ ਐਸੀਆਂ ਕੰਪਲਿਕੇਸ਼ਨਸ ਨੇ ਜਦੋਂ ਇਹ ਸਵੀਅਰ ਲੈਵਲ ਤੱਕ ਜਿਹੜਾ ਹੈ ਪਹੁੰਚ ਜਾਂਦਾ ਹੈ? ਹੋਰ ਕਿਹੜੀਆਂ ਕੰਪਲਿਕੇਸ਼ਨਸ ਹੈ ਜੋ ਉਸ ਪਾਰਟਿਕੂਲਰ ਪੇਸ਼ੈਂਟ ਨੂੰ ਫੇਸ ਕਰਨੀਆਂ ਪੈਂਦੀਆਂ?
ਦੇਖੋ, ਜਿੱਦਾਂ ਮੇਨ ਆਂਤੜੀਆਂ ਦੀ ਬਿਮਾਰੀ ਹੈ, ਅੱਜ ਕੱਲ੍ਹ ਉਸ ਲੈਵਲ ਦੇ ਮਰੀਜ਼ ਮੈਂ ਤਾਂ ਬਹੁਤ ਰੇਅਰ ਦੇਖਿਆ ਹੋਣਾ ਆਪਣੇ ਕਰੀਅਰ 'ਚ ਪੰਦਰਾਂ ਸਾਲ ਦੇ।
ਹੂੰ ਹੂੰ
ਇੱਕ ਅੱਧਾ ਹੀ ਮਰੀਜ਼ ਦੇਖਿਆ ਜਿਹਦਾ ਟਾਈਫਾਇਡ ਫੈਲ ਕੇ ਪੂਰੇ ਪੇਟ 'ਚ ਆਂਤੜੀਆਂ 'ਚ ਛਾਲੇ ਹੋ ਗਏ ਸੀ, ਅਲਸਰ ਹੋ ਗਏ ਸੀਗੇ।
ਓਕੇ।
ਅਤੇ ਉਹ ਅਲਸਰ ਦਾ ਕੀ ਹੁੰਦਾ ਕਿ ਉਹ ਨਾੜੀ ਨੂੰ ਫਾੜ ਦਿੰਦਾ।
ਓ
ਉਹ ਜਦੋਂ ਆਂਤ ਫਟ ਗਈ ਤਾਂ ਅੰਦਰ ਪੇਟ ਦਾ ਜਿਹੜਾ ਗੰਦ ਹੈਗਾ ਉਹ ਬਾਹਰ ਆ ਜਾਂਦਾ ਹੈਗਾ, ਉਹਦੇ ਕਰਕੇ ਫਿਰ ਪੇਟ ਦੀ ਪੂਰੀ ਇਨਫੈਕਸ਼ਨ ਹੋ ਜਾਂਦੀ ਹੈ, ਪੈਰੀਟੋਨਾਈਟਸ ਹੋ ਜਾਂਦਾ ਹੈਗਾ।
ਹੂੰ ਹੂੰ
ਫਿਰ ਉਹਦਾ ਇਲਾਜ ਇੱਕੋ ਹੀ ਹੈ, ਉਹਦੇ ਪੂਰਾ ਪੇਟ ਇੱਥੋਂ ਲੈ ਕੇ ਇੱਥੇ ਤੱਕ ਕੱਟ ਕੇ, ਜਿਹਨੂੰ ਆਪਾਂ ਲੈਪਰੋਟਮੀ ਕਰਨਾ ਕਹਿੰਦੇ ਆ, ਉਹਦੇ ਨਾਲ ਫਿਰ ਪੇਟ ਦੀ ਸਫਾਈ, ਆਂਤੜੀ ਦੀ ਰਿਪੇਅਰ ਕਰਨਾ ਪੈਂਦਾ ਹੈਗਾ।
ਹੂੰ ਹੂੰ
ਉਹੀ ਸਭ ਤੋਂ ਜਾਨਲੇਵਾ ਹੁੰਦਾ ਹੈ।
ਹੂੰ
ਉਹ ਤੁਸੀਂ ਕਦੀ ਸੁਣਿਆ ਹੋਣਾ ਕਿਸੇ ਦੇ ਪੇਟ ਦੀ ਆਂਤ ਫਟ ਗਈ, ਐਕਸੀਡੈਂਟ ਹੋਇਆ ਜਾਂ ਮੁੱਕਾ ਵੱਜਿਆ, ਉਹ ਜਾਨਲੇਵਾ ਹੁੰਦੀ ਹੈ।
ਹੂੰ ਜੀ ਜੀ ਹੂੰ
ਉੱਤੋਂ ਟਾਈਫਾਇਡ ਦੇ ਵਿੱਚ ਪੇਟ ਦੀ ਆਂਤ ਫਟ ਜਾਵੇ, ਹੁਣ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਸੀਰੀਅਸ ਕੰਮ ਹੋ ਗਿਆ।
ਸੀਰੀਅਸ ਕੰਮ ਹੋ ਸਕਦਾ, ਬਿਲਕੁਲ ਬਿਲਕੁਲ।
ਇਹੀ ਮੇਨ ਇਹਦੀ ਸਭ ਤੋਂ ਵੱਡੀ ਕੰਪਲੀਕੇਸ਼ਨ ਹੈ, ਜੋ ਕਿ ਤੁਹਾਨੂੰ ਮੌਤ ਵੀ ਲਿਆ ਸਕਦੀ ਹੈ।
ਔਰ ਹੂੰ ਔਰ ਮੈਨੂੰ ਲੱਗਦਾ ਅੱਜ ਦੇ ਟਾਈਮ ਤੇ ਜਿਹੜਾ ਪ੍ਰੋਪਰ ਆਪਣਾ ਕੋਰਸ ਨਹੀਂ ਕਰਦਾ ਹੈ ਨਾ, ਟਰੀਟਮੈਂਟ ਨਹੀਂ ਲੈਂਦਾ, ਉਹਦੇ ਲਈ ਹੀ ਹੈ। ਜੇ ਆਪਾਂ ਟਰੀਟਮੈਂਟ ਲੈ ਲਈਏ, ਸਮੇਂ ਸਿਰ ਡਾਇਗਨੋਸ ਕਰਾ ਲਈਏ, ਫਿਰ I think it will be okay.
ਹੂੰ
So doctor Sahib, test ਦੀ ਆਪਾਂ ਗੱਲ ਕਰੀਏ, ਟਾਈਫਾਈਡ ਦੇ ਵਿੱਚ ਕਿਹੜੇ-ਕਿਹੜੇ ਐਸੇ ਮੇਨ ਟੈਸਟ ਆਉਂਦੇ ਨੇ ਜਿਸ ਤੋਂ ਬਾਅਦ ਪ੍ਰੋਪਰਲੀ ਡਾਇਗਨੋਸ ਕੀਤਾ ਜਾ ਸਕਦਾ ਕਿ yes, it is typhoid?
Typhoid ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਤਾਂ ਰੂਟੀਨ ਟੈਸਟ ਹੋਣੇ ਚਾਹੀਦੇ ਆ, ਜਿਹਦੇ 'ਚ ਕੰਪਲੀਟ ਬਲੱਡ ਕਾਊਂਟ ਆਉਂਦਾ ਵੀ ਤੁਹਾਡੇ ਇਨਫੈਕਸ਼ਨ ਦਾ ਲੈਵਲ ਕੀ ਹੈ, ਜਿਹਨੂੰ ਆਪਾਂ ਟੀ ਐਲ ਸੀ ਲੈਵਲ ਬੋਲਦੇ ਹੈਗੇ ਆ।
ਹੂੰ
ਫਿਰ ਆਪਾਂ ਲਿਵਰ ਦਾ ਟੈਸਟ ਕਰੀਦੇ, ਜਿਹਨੂੰ ਐਲ ਐਫ ਟੀ ਕਹਿੰਦੇ ਆ, ਵੀ ਲਿਵਰ 'ਚ ਕੋਈ ਸੋਜ ਵਗੈਰਾ ਤਾਂ ਆਈ ਨਹੀਂ, ਪੀਲੀਆ ਤਾਂ ਨਹੀਂ ਆ ਰਿਹਾ ਬੰਦੇ ਨੂੰ।
ਜੀ।
ਤੀਸਰਾ ਟੈਸਟ ਹੁੰਦਾ ਜਿਹੜੇ ਪੁਰਾਣੇ ਜ਼ਮਾਨੇ ਦੇ ਡਾਕਟਰ ਕਰਾਉਂਦੇ ਸੀ, ਵਿਡਾਲ, ਜਿਹਦੇ ਤੁਸੀਂ ਰੇਸ਼ੋ ਦੇਖੀ ਹੋਣੀ ਆ, ਇੱਕ ਰੇਸ਼ੋ ਵੀਹ, ਇੱਕ ਰੇਸ਼ੋ ਚਾਲੀ, ਇੱਕ ਰੇਸ਼ੋ ਅੱਸੀ, ਠੀਕ ਹੈ।
ਹੂੰ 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 ਹੂੰ
ਉਹ ਤੁਸੀਂ ਫਸ ਜਾਂਦੇ ਹੋ ਜੇ ਇੱਕ ਰੇਸ਼ੋ ਅੱਸੀ 'ਚ ਪੋਜ਼ੀਟਿਵ ਪੋਜ਼ੀਟਿਵ ਆ ਗਿਆ ਤੇ ਬਾਕੀ ਨੈਗੇਟਿਵ ਹੈ, ਉਹਨਾਂ ਟਾਈਫਾਇਡ ਹੈ ਵੀ ਕਿ ਨਹੀਂ ਹੈ।
ਹੂੰ
ਤੇ ਇਸ ਲਈ ਉਹ ਟੈਸਟ ਨੂੰ ਬੜੀ ਦੇਰ ਪਹਿਲਾਂ ਹੀ ਰਿਪਲੇਸ ਕਰ ਦਿੱਤਾ ਗਿਆ ਸੀਗਾ। ਸਭ ਲੋਕ ਨਹੀਂ ਕਰਾਉਂਦੇ ਕਿਉਂਕਿ ਟੈਸਟ ਵਿਡਾਲ ਸੱਠ ਰੁਪਏ ਦਾ ਟੈਸਟ ਹੈ ਤੇ ਉਹ ਚਾਰ ਪੰਜ ਸੌ ਰੁਪਏ ਦਾ ਟੈਸਟ ਹੈ ਜਿਹੜਾ ਨਵੇਂ ਵਾਲਾ ਹੈ, ਤੇ ਇਸ ਕਰਕੇ ਲੋਕੀ ਵਿਡਾਲ ਕਰਾ ਕੇ ਆ ਜਾਂਦੇ ਆ।
ਨਵੇਂ ਵਾਲਾ। ਹੂੰ ਜੀ ਬਿਲਕੁਲ।
ਉਹ ਫਿਰ ਵਿਡਾਲ ਕਰਕੇ ਓਵਰ ਟਰੀਟਮੈਂਟ ਹੋ ਜਾਂਦੀ ਹੈ, ਜੋ ਕਿ ਅਗਰ ਥੋੜਾ ਮੋਟਾ ਟਾਈਫਾਇਡ ਹੈ ਉਹ ਰੈਜ਼ਿਸਟੈਂਸ ਆਣੀ ਸ਼ੁਰੂ ਹੋ ਜਾਂਦੀ ਹੈ।
ਵਿਡਾਲ ਦੇ ਨਾਲ ਹੂੰ ਜੀ।
ਅੱਗੇ ਟਾਈਫਾਇਡ ਦੇ ਵਿੱਚ ਇੱਕ ਸਿਪਰੋਫਲੋਕਸਾਸਿਨ ਦੀ ਗੋਲੀ ਦੋ ਰੁਪਏ ਦੀ ਗੋਲੀ ਕੰਮ ਚੱਲ ਜਾਂਦੀ ਸੀ, ਜਿਹਨੂੰ ਅੱਜ ਕੱਲ੍ਹ ਟਾਈਫਾਇਡ ਬਿਲਕੁਲ ਹੀ ਰੈਜ਼ਿਸਟੈਂਸ ਹੋ ਗਿਆ, ਕਿਉਂਕਿ ਵਿਡਾਲ ਦਾ ਪੋਜ਼ੀਟਿਵ ਦੇਖ ਕੇ ਇੱਕ ਬਾਈ ਅੱਸੀ ਨੂੰ ਉਹਨੂੰ ਟਰੀਟਮੈਂਟ ਕਰੀ ਜਾਂਦੇ ਸੀਗੇ।
ਹੂੰ ਹੂੰ ਜੀ, ਵਿਡਾਲ ਨੂੰ ਲੈ ਕੇ ਵੀ ਕਨਫਿਊਜ਼ਨ ਸੁਣੀ ਗਈ ਹੈ ਨਾ ਕਿ ਉਹ ਬਾਰ-ਬਾਰ ਪੋਜ਼ਿਟਿਵ ਲੈ ਕੇ ਆਉਂਦਾ, ਇਵਨ ਟਾਈਫਾਇਡ ਠੀਕ ਵੀ ਹੋ ਜਾਂਦਾ ਹੈ।
ਉਹੀ ਮੈਂ ਦੱਸਿਆ ਨਾ, ਉਹ ਰੇਸ਼ੋ ਹੈਗੀ ਹੈ, ਉਹਨੇ ਤਾਂ ਤੁਹਾਨੂੰ ਨਾ ਪੋਜ਼ੀਟਿਵ ਵੱਲ ਛੱਡਣਾ ਨਾ ਨੈਗੇਟਿਵ ਵੱਲ ਛੱਡਣਾ ਹੈਗਾ।
ਹੂੰ ਕਨਫਿਊਜ਼ਨ ਕ੍ਰੀਏਟ ਕਰੇਗਾ।
ਹਾਂ, ਉਹਦੇ ਸੈਂਸਿਟੀਵਿਟੀ ਐਂਡ ਸਪੈਸੀਫਿਸਿਟੀ ਜੋ ਆਪਾਂ ਸਟੈਟਿਸਟਿਕਸ 'ਚ ਪੜ੍ਹਦੇ ਹਾਂ ਉਹ ਬਹੁਤ ਘੱਟ ਨੇ।
ਜੀ। ਹੂੰ
ਟਾਈਫੀ ਡਾਟ ਨਾਮ ਯਾਦ ਰੱਖਿਓ, ਟਾਈਫੀ ਡਾਟ ਇੱਕ ਇਹੋ ਜਿਹਾ ਟੈਸਟ ਹੈ ਜੋ ਤੁਹਾਡਾ ਡਾਕਟਰ ਕਹੇਗਾ ਕਰਾਓ, ਉਹਦੇ 'ਚ ਸਿੱਧਾ ਪੋਜ਼ਿਟਿਵ ਜਾਂ ਨੈਗੇਟਿਵ, ਟਾਈਫਾਇਡ ਹੈ ਜਾਂ ਨਹੀਂ ਹੈ, ਉਹ ਸਾਫ਼-ਸਾਫ਼ ਹੋ ਜਾਣਾ, ਉਹ ਵਿੱਚ ਵਿਚਕਾਰ ਨਹੀਂ ਤੁਹਾਨੂੰ ਲਟਕਾ ਕੇ ਰੱਖੇ।
ਹੂੰ ਹੂੰ ਜੀ ਹੂੰ ਡਾਕਟਰ ਸਾਹਿਬ, ਹੁਣ ਆਪਾਂ ਟ੍ਰੀਟਮੈਂਟ ਵੱਲ ਆਉਂਦੇ ਹਾਂ, ਜੋ ਕਿ ਬਹੁਤ ਜ਼ਰੂਰੀ ਪਾਰਟ ਹੈ। ਟ੍ਰੀਟਮੈਂਟ ਆਪਾਂ ਟਾਈਫਾਈਡ ਵਾਲੇ ਪੇਸ਼ੈਂਟ ਦਾ ਕਿਸ ਤਰ੍ਹਾਂ ਕਰ ਸਕਦੇ ਹਾਂ? ਬੀਇੰਗ ਅ ਡਾਕਟਰ ਕਿਸ ਤਰ੍ਹਾਂ ਟ੍ਰੀਟਮੈਂਟ ਜਿਹੜਾ ਸਟਾਰਟ ਕੀਤਾ ਜਾਂਦਾ ਹੈ?
ਦੇਖੋ, ਟਾਈਫਾਇਡ ਦੇ ਨੱਬੇ ਪਰਸੈਂਟ ਮਰੀਜ਼ ਤਾਂ ਓਰਲ ਮੂੰਹ ਰਸਤੇ ਐਂਟੀਬਾਇਓਟਿਕ ਖਾ ਕੇ ਹੀ ਠੀਕ ਹੋ ਜਾਂਦੇ, ਔਰ ਜਿੱਦਾਂ ਮੈਂ ਦੱਸਿਆ ਪੰਦਰਾਂ ਦਿਨ ਖਾਣੇ ਹੀ ਖਾਣੇ ਆ।
ਹੂੰ ਹੂੰ
ਨਾਲ ਉਹਨੂੰ ਗੱਟ ਲਈ ਅੱਛੇ ਬੈਕਟੀਰੀਆ ਦਿੱਤੇ ਜਾਂਦੇ, ਜਿਹਨੂੰ ਆਪਾਂ ਪ੍ਰੋ ਪ੍ਰੀਬਾਇਓਟਿਕਸ ਕਹਿੰਦੇ ਹਾਂ। ਬੀਫੀ ਲੈਗ ਦਾ ਨਾਮ ਸਭ ਕਿਸੇ ਨੇ ਸੁਣਿਆ ਹੋਣਾ।
ਹੂੰ ਹੂੰ
ਠੀਕ ਹੈ, ਇਹ ਪੰਦਰਾਂ ਦਿਨ ਕੋਰਸ ਕਰੋ, ਘਰ ਦਾ ਖਾਣਾ ਖਾਓ, ਉਬਾਲ ਕੇ ਪਾਣੀ ਪੀਓ, ਜੋ ਪਰਹੇਜ਼ ਡਾਕਟਰ ਦੱਸਦਾ ਉਹ ਕਰੋ, ਤੇ ਉਹਦੇ ਨਾਲ ਟਾਈਫਾਇਡ ਤੁਹਾਡਾ ਚਲੇ ਜਾਂਦਾ ਹੈ।
ਹੂੰ ਹੂੰ ਜੀ।
ਫਿਰ ਜਿੱਦਾਂ ਹੀ ਟਾਈਫਾਇਡ ਠੀਕ ਹੁੰਦਾ, ਉਸ ਤੋਂ ਪੰਦਰਾਂ ਦਿਨ ਬਾਅਦ ਆਪਣਾ ਟੀਕਾਕਰਨ ਸ਼ੁਰੂ ਕਰਵਾ ਦਿਓ, ਜੋ ਕਿ ਹਰ ਸਾਲ ਹੁੰਦਾ ਰਹੇਗਾ।
ਹੂੰ ਹੂੰ ਹੂੰ
ਜੇ ਟਾਈਫਾਇਡ ਜ਼ਿਆਦਾ ਹੈ, ਮਤਲਬ ਬੁਖਾਰ ਬਹੁਤ ਜ਼ਿਆਦਾ ਆ ਰਿਹਾ, ਤੁਹਾਡਾ ਇਨਫੈਕਸ਼ਨ ਕਾਊਂਟ ਹੀ ਸੀਬੀਸੀ ਚ ਵੱਧ ਕੇ ਪੱਚੀ ਤੀਹ ਹਜ਼ਾਰ, ਪੰਦਰਾਂ ਹਜ਼ਾਰ ਹੈ।
ਹੂੰ ਡਾਕਟਰ ਸਾਹਿਬ, ਇੱਕ ਫੋਨ ਕਾਲਰ ਜੁੜ ਗਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਹਾਂਜੀ,
ਹੈਲੋ, ਹੈਲੋ,
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਰ, ਪੇਸ਼ੈਂਟ ਹੈਗਾ ਸਿਮਰਨਜੀਤ ਕੌਰ।
ਜੀ ਜੀ।
ਨੂਰ ਮਹਿਲ ਤੋਂ।
ਜੀ।
ਮੈਡਮ, ਇਹ ਕਹਿੰਦੇ ਮੈਨੂੰ ਹਰ ਸਾਲ ਟਾਈਫਾਇਡ ਹੋ ਜਾਂਦਾ, ਤਿੰਨ ਸੌ ਵੀਹ ਵਿਡਾਲ ਆਉਂਦਾ ਟੈਸਟ ਕਰਾਏ ਤੇ।
ਹੂੰ ਵਿਡਾਲ।
ਤੇ ਕੋਈ ਮੈਡੀਸਨ ਕਿਹੜੀ ਖਾਣੀ ਚਾਹੀਦੀ ਆ ਜਿਹੜਾ ਵਾਰ-ਵਾਰ ਨਾ ਹੋਵੇ?
ਹੂੰ
ਦੇਖੋ, ਪਹਿਲੀ ਗੱਲ ਤਾਂ ਹੈ ਕਿ ਟਾਈਫਾਇਡ ਬਾਰ-ਬਾਰ ਹੋਣਾ ਚੰਗੀ ਚੀਜ਼ ਨਹੀਂ ਹੈ, ਔਰ ਤਿੰਨ ਸੌ ਵੀਹ ਅਗਰ ਵਿਡਾਲ ਚ ਆਉਂਦਾ ਹੈ ਤੇ ਲੈਵਲ ਬਹੁਤ ਹਾਈ ਹੈ, ਮਤਲਬ ਟਾਈਫਾਇਡ ਬਾਡੀ 'ਚ ਹੈਗਾ ਹੈ। ਮੈਡੀਸਨ ਤੁਸੀਂ ਕਈ ਵਾਰ ਟਰਾਈ ਕਰਕੇ ਦੇਖ ਚੁੱਕੇ ਹੋਣੇ ਆ, ਕਈ ਡਾਕਟਰਾਂ ਕੋਲੋਂ ਖਾ ਕੇ ਦੇਖ ਚੁੱਕੇ ਹੋਣੇ ਆ। ਜਦੋਂ ਇੰਨਾ ਹਾਈ ਲੈਵਲ ਆਉਂਦਾ ਹੈ ਵਿਡਾਲ ਦੇ ਵਿੱਚ, ਤੇ ਆਪਾਂ ਨੂੰ ਇਹੀ ਚਾਹੀਦਾ ਹੈਗਾ ਕਿ ਆਪਾਂ ਇਹਦੀ ਪੂਰੀ ਜਾਂਚ ਕਰਾਈਏ, ਪੇਟ ਦਾ ਸਕੈਨਿੰਗ ਹੋਵੇ ਤੇ ਹਸਪੀਟਲ 'ਚ ਰਹਿ ਕੇ ਕਮ ਸੇ ਕਮ ਪੰਜ ਦਿਨ ਆਈਵੀ ਐਂਟੀਬਾਇਓਟਿਕਸ ਜਿਹਨੂੰ ਕਹਿੰਦੇ ਆ ਆਪਾਂ ਡ੍ਰਿਪ ਰਾਹੀਂ ਦਿੰਦੇ ਆ, ਉਹ ਲਗਵਾਉਣੇ ਚਾਹੀਦੇ ਆ।
ਹੂੰ
ਉਸ ਤੋਂ ਬਾਅਦ ਫਿਰ ਅੱਗੇ ਤੁਹਾਡਾ ਦਸ ਦਿਨ ਦਵਾਈ ਘਰੇ ਜਾ ਕੇ ਵੀ ਚੱਲੇਗੀ।
ਜੀ। ਸੋ ਛੋਟੇ ਛੋਟੀਆਂ ਮੈਨੂੰ ਲੱਗਦਾ ਟਿਪਸ ਨੇ ਜੇ ਅਸੀਂ ਫੋਲੋ ਕਰ ਲਈਏ, ਜਿੱਦਾਂ ਡਾਕਟਰ ਸਾਹਿਬ ਨੇ ਬਹੁਤ ਮਹੱਤਵਪੂਰਨ ਛੋਟੀਆਂ ਛੋਟੀਆਂ ਟਿਪਸ ਦਿੱਤੀਆਂ ਕਿ ਪਾਣੀ ਜਿਹੜਾ ਹੈ ਸੇਫਲੀ ਪੀਓ, ਬੋਇਲਡ ਕਰਕੇ ਪੀਓ, ਫਿਲਟਰਡ ਪੀਓ, ਬਾਹਰਲਾ ਖਾਣਾ ਅਵੋਇਡ ਕਰੋ ਔਰ ਅਗਰ ਕਿਸੇ ਨੂੰ ਟਾਈਫਾਈਡ ਹੋ ਰਿਹਾ ਹੈ ਤਾਂ ਆਪਣਾ ਪ੍ਰੋਪਰ ਟ੍ਰੀਟਮੈਂਟ ਪੰਦਰਾਂ ਡੇਜ਼ ਦਾ ਜ਼ਰੂਰ ਲਏ ਔਰ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਦੇ ਨਾਲ ਚੱਲੇ। ਸੋ ਛੋਟੀਆਂ ਛੋਟੀਆਂ ਟਿਪਸ ਨੂੰ ਫੋਲੋ ਕਰਕੇ ਅਸੀਂ ਇਸ ਤੋਂ ਨਿਜਾਤ ਪਾ ਸਕਦੇ ਹਾਂ। ਡਾਕਟਰ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਸਮੇਂ ਕੱਢ ਕੇ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਹਾਡੇ ਸਾਰਿਆਂ ਦੇ ਨਾਲ ਮਿਲਾਂਗੇ ਅਗਲੇ ਹਫਤੇ ਫਿਰ ਇੱਕ ਨਵੇਂ ਵਿਸ਼ੇ ਦੇ ਨਾਲ।
Thank you.
ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।